ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜੀ ਐਸ ਮਾਨ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਅੱਜ ਹਰਿਆਣਾ ਦੇ ਵਿੱਚ ਕਈ ਥਾਵਾਂ ਤੇ ਰੈਲੀਆਂ ਕੀਤੀਆਂ। ਉਹ ਰੈਲੀਆਂ ਦੇ ਆਪਣੀ ਮਹੱਤਤਾ ਰੈਲੀਆਂ ਦੀ, ਪਰ ਉਹਦੇ ਨਾਲੋਂ ਇੱਕ ਹੋਰ ਅਹਿਮੀਅਤ ਹੈ ਕਿ ਹਰਿਆਣਾ ਕਾਂਗਰਸ ਦੇ ਸਾਰੇ ਆਗੂ ਇੱਕ ਸਟੇਜ ਤੇ ਨਜ਼ਰ ਆਏ। ਇਹ ਜਿਹੜੇ ਨਜ਼ਰ ਆਉਣ ਦਾ ਤੇ ਜਿਹੜਾ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਉਤਸ਼ਾਹ ਵਾਲਾ ਮਾਹੌਲ ਸੀਗਾ, ਇਹ ਇਹਨਾਂ ਨੂੰ ਹੋਰ ਜਿਹੜੀ ਇਹਨਾਂ ਦੀ ਏਕਤਾ, ਜਿਹੜੇ ਵਿੱਚ ਵੱਖਰੀਆਂ ਵੱਖਰੀਆਂ ਸੁਰਾਂ ਸੀਗਾ, ਉਹਨੂੰ ਜੋੜਨ ਦੇ ਵਿੱਚ ਸਹਾਈ ਹੋਏਗਾ। ਜਿਹੜੇ ਕਾਂਗਰਸ ਦੀ ਸਿਆਸਤ ਦੇ ਮਾਹਰ ਨੇ, ਉਹਨਾਂ ਦਾ ਕਹਿਣਾ ਕਿ ਉਹ ਦੋਨੇ ਰੈਲੀਆਂ ਨੂੰ ਇਕੱਠੀਆਂ ਕਰਕੇ ਦੇਖ ਦੇਖਦੇ ਆ। ਪ੍ਰਧਾਨ ਮੰਤਰੀ ਨੇ ਵੀ ਰੈਲੀਆਂ ਕਰ ਚੁੱਕੇ ਹਰਿਆਣਾ ਦੇ ਵਿੱਚ, ਤੇ ਈਵਨ ਜਿਹੜੇ ਕੇਂਦਰੀ ਮੰਤਰੀ ਨੇ ਨਿਤਿਨ ਗਡਕਰੀ ਵੀ ਰੈਲੀਆਂ ਕਰ ਚੁੱਕੇ, ਹੋਰ ਬੀਜੇਪੀ ਦੇ ਰੈਲੀਆਂ ਆਗੂਆਂ ਨੇ ਰੈਲੀਆਂ ਕੀਤੀਆਂ, ਤੇ ਉਹ ਦੋਨਾਂ ਰੈਲੀਆਂ ਨੂੰ, ਜਿਹੜੇ ਦੋਨਾਂ ਧਿਰਾਂ ਦੀਆਂ ਰੈਲੀਆਂ ਨੂੰ ਦੇਖਦੇ ਆ। ਇਸ ਦੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆ ਅਰਵਿੰਦ ਕੇਜਰੀਵਾਲ, ਉਹ ਵੀ ਹਰਿਆਣਾ ਦੇ ਵਿੱਚ ਰੈਲੀਆਂ ਕਰ ਰਹੇ ਆ। ਪਹਿਲਾਂ ਵੀ ਉਹ ਰੈਲੀਆਂ ਕਰ ਚੁੱਕੇ ਆ, ਉਹਨਾਂ ਦਾ ਮੇਰੇ ਖਿਆਲ ਲਗਾਤਾਰ ਰੈਲੀਆਂ ਕਰਦੇ ਰਹਿਣਗੇ ਹਰਿਆਣਾ ਦੇ ਵਿੱਚ। ਸੋ ਇਸ ਵੇਲੇ ਇੱਕ ਤੋਂ ਵੱਧ ਚੜ੍ਹ ਕੇ ਇੱਕ ਆਗੂ ਜਿਹੜਾ ਹਰਿਆਣਾ ਦੀਆਂ ਚੋਣ ਮੈਦਾਨ ਦੇ ਵਿੱਚ ਆ ਰਿਹਾ ਤੇ ਉਹ ਆਪੋ ਆਪਣੇ ਢੰਗ ਤਰੀਕੇ ਨਾਲ ਵੋਟਰਾਂ ਨੂੰ ਭਰਮਾਉਣ ਦੇ ਯਤਨ ਕਰ ਰਿਹਾ, ਆਪੋ ਆਪਣੀ ਪਾਰਟੀ ਦੀ ਪ੍ਰਾਪਤੀਆਂ ਦੱਸ ਰਿਹਾ। ਕੋਈ ਕਹਿ ਰਿਹਾ ਵੀ ਅਸੀਂ ਸਿੱਖਿਆ ਦੇ ਵਿੱਚ ਬਹੁਤ ਪ੍ਰਾਪਤੀਆਂ ਕੀਤੀਆਂ, ਕੋਈ ਸਿਹਤ ਦੇ ਖੇਤਰ ਦੀਆਂ ਗੱਲਾਂ ਕਰਦਾ। ਸੋ ਹਰਿਆਣਾ ਦੇ ਮਾਮਲੇ ਜਿਹੜੇ ਆ ਥੋੜ੍ਹੇ ਡਿਫਰੈਂਟ ਆ। ਹਰਿਆਣਾ ਦੇ ਵਿੱਚ ਚਾਰ ਗੱਲਾਂ ਦੀ ਬੜੀ ਚਰਚਾ ਹੋ ਰਹੀ ਹੈ। ਇੱਕ ਕਿਸਾਨ ਦੀ, ਦੂਜੀ ਜਵਾਨ ਦੀ, ਤੀਜੀ ਖਿਡਾਰੀਆਂ ਦੀ, ਚੌਥਾ ਹਰਿਆਣੇ ਦੀਆਂ ਖਾਪਾਂ ਦੀ। ਇਹ ਸਾਰੇ ਮਾਮਲੇ ਜਿਹੜੇ ਇਕੱਠੇ ਹੋ ਕੇ ਅਲਟੀਮੇਟਲੀ ਜਿਹੜੀ ਬੇਰੁਜ਼ਗਾਰੀ ਦਾ ਮਾਮਲਾ, ਉਹ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਆਪਣੇ ਤੌਰ ਤੇ ਜਿਹੜਾ ਉਹ ਸਾਹਮਣੇ ਆ ਰਿਹਾ, ਤੇ ਵੱਖ-ਵੱਖ ਧਿਰਾਂ ਉਹਦੇ 'ਚ ਨਾਅਰੇ ਲਾ ਰਹੀਆਂ। ਕਾਂਗਰਸ ਨੇ ਵੀ ਕਿਹਾ ਵੀ ਅਸੀਂ ਜਿਹੜੀ ਕਿਸਾਨਾਂ ਨੂੰ ਜਿਹੜੀ ਆ ਫਸਲਾਂ ਤੇ ਐਮਐਸਪੀ ਤੇ ਗਰੰਟੀ ਕਾਨੂੰਨ ਦਿਆਂਗੇ, ਗਰੰਟੀ ਕਰਾਂਗੇ ਵੀ ਆਹ ਫਸਲਾਂ ਨੇ, ਇਹਨਾਂ ਤੇ ਇੰਨੀ ਐਸ ਐਮਐਸਪੀ ਮਿਲੇਗੀ, ਗਰੰਟੀ ਕਰਾਂਗੇ, ਜਿਹੜੀ ਕਿ ਹਾਕਮ ਧਿਰ ਕਿਹਾ ਉਹਨੇ ਵੀ ਆ, ਪਰ ਲੱਗਦਾ ਨਹੀਂ ਇਹ ਵਾਅਦਾ ਪੂਰਾ ਹੋਵੇ, ਕਿਉਂਕਿ ਗਿਆਰ੍ਹਵਾਂ ਸਾਲ ਉਹਨਾਂ ਨੂੰ ਸੱਤਾ ਦੇ ਵਿੱਚ ਚੱਲ ਰਿਹਾ। ਕਿਸਾਨਾਂ ਨੇ ਅੰਦੋਲਨ ਕਰਕੇ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਸੀਗੇ। ਇਸ ਤਰੀਕੇ ਦੀ ਸਥਿਤੀ ਹੈਗੀ ਹੈ। ਤੇ ਮਾਨ ਸਾਹਿਬ ਤੋਂ ਪੁੱਛਦੇ ਹਾਂ ਵੀ ਜਿਹੜੀਆਂ ਰਾਹੁਲ ਗਾਂਧੀ ਦੀਆਂ ਅੱਜ ਰੈਲੀਆਂ ਸੀਗੀਆਂ, ਉਹਨਾਂ ਰੈਲੀਆਂ ਦਾ ਕੀ ਇੰਪੈਕਟ ਪਵੇਗਾ? ਜਿਹੜੀਆਂ ਮੋਦੀ ਸਾਹਿਬ ਨੇ ਰੈਲੀਆਂ ਕੀਤੀਆਂ ਜਾਂ ਬੀਜੇਪੀ ਦੇ ਹੋਰ ਆਗੂਆਂ ਨੇ ਰੈਲੀਆਂ ਕੀਤੀਆਂ, ਉਹ ਇਹਨਾਂ ਦੋਨਾਂ ਨੂੰ ਰੈਲੀਆਂ ਨੂੰ, ਦੋਨਾਂ ਪਾਰਟੀਆਂ ਦੀਆਂ ਰੈਲੀਆਂ ਨੂੰ, ਈਵਨ ਜਿਹੜਾ ਆਮ ਆਦਮੀ ਪਾਰਟੀ ਦੀਆਂ ਰੈਲੀਆਂ, ਇਹਨਾਂ ਨੂੰ ਕਿਵੇਂ ਦੇਖਦੇ, ਕਿਸ ਨੁਕਤਾ ਨਿਗਾਹ ਤੋਂ ਦੇਖਦੇ ਆ? ਕਿਉਂਕਿ ਆਮ ਆਦਮੀ ਪਾਰਟੀ ਦੇ ਹਰਿਆਣਾ ਦੇ ਵਿੱਚ ਅਜੇ ਤੱਕ ਪੈਰ ਨਹੀਂ ਲੱਗੇ, ਦੋ ਹਜ਼ਾਰ ਚੌਦਾਂ ਤੋਂ ਚੋਣਾਂ ਲੜਦੀ ਆ ਰਹੀ ਹੈ, ਮਤਲਬ ਨੋਟਾ ਤੋਂ ਵੀ ਉਹਨਾਂ ਦੀਆਂ ਵੋਟ ਪਰਸੈਂਟੇਜ ਘੱਟ ਰਹਿੰਦੀ ਹੈ। ਸੋ ਮਾਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਸਥਿਤੀ ਤੇ?
ਜੰਮੂ ਸਾਹਿਬ, ਤੁਹਾਡੀ ਮਿਹਰਬਾਨੀ, ਤੁਸੀਂ ਆਪਣੇ ਸ਼ਾਨਦਾਰ ਚੈਨਲ ਨਾਲ ਅੱਜ ਮੈਨੂੰ ਜੋੜਿਆ ਜੀ। ਤੇ ਗੱਲ ਇਹ ਹੈ ਕਿ ਦੇਖੋ, ਜਿਹੜੀਆਂ ਪਿਛਲੀਆਂ ਦੋ ਚੋਣਾਂ ਸੀ ਹਰਿਆਣੇ ਦੀਆਂ, ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੀਆਂ, ਉਹ ਲੋਕ ਸਭਾ ਚੋਣਾਂ ਤੋਂ ਬਾਅਦ ਲੋਕ ਸਭਾ ਚੋਣ ਚੋਣਾਂ ਦੀਆਂ ਸ਼ੈਡੋ 'ਚ ਹੀ ਹੋਈਆਂ ਸੀ, ਕਿਉਂਕਿ ਕੁਦਰਤੀ ਹਰਿਆਣਾ ਦੀ ਚੋਣ ਲੋਕ ਸਭਾ ਚੋਣ ਦੇ ਦੋ ਤਿੰਨ ਮਹੀਨਿਆਂ ਤੋਂ ਬਾਅਦ ਆਉਂਦੀ ਹੈ। ਦੋ ਹਜ਼ਾਰ ਚੌਦਾਂ 'ਚ ਵੀ ਮੋਦੀ ਸਾਹਿਬ ਬੜੇ ਕਾਮਯਾਬ ਹੋ ਕੇ ਆਏ ਸੀ। ਦੋ ਹਜ਼ਾਰ ਉੱਨੀ 'ਚ ਰਾਸ਼ਟਰਵਾਦ ਦੇ ਨਾਮ ਤੇ ਹੋਰ ਵੀ ਜ਼ਿਆਦਾ ਉਹਨਾਂ ਨੂੰ ਸੀਟਾਂ ਮਿਲੀਆਂ ਤੇ ਉਹਨਾਂ ਦੀ ਪਰਛਾਈ 'ਚ ਹੀ ਹਰਿਆਣਾ ਜਿਹੜਾ ਸੀਗਾ, ਹਰਿਆਣਾ ਦੀ ਬੀਜੇਪੀ ਨੂੰ ਕੋਈ ਬਹੁਤ ਵੱਡੀ ਐਫਰਟ ਨਹੀਂ ਕਰਨੀ ਪਈ। ਤੇ ਜੇ ਮੋਦੀ ਸਾਹਿਬ ਦੀ ਇੱਥੇ ਫੇਰੀ ਪੈ ਜਾਂਦੀ ਸੀ ਤੇ ਉਹਨਾਂ ਦੀ ਰੈਲੀ ਵਿੱਚ ਬਹੁਤ ਵੱਡੀ ਸੰਖਿਆ ਵਿੱਚ, ਹੁਣ ਲੱਖਾਂ ਲੁੱਖਾਂ ਕਹਿਣਾ ਤਾਂ ਮੈਨੂੰ ਲੱਗਦਾ ਉਚਿਤ ਨਹੀਂ ਹੁੰਦਾ, ਕਈ ਵਾਰ ਆਪਣੀ ਅਖਬਾਰਾਂ ਵੀ ਇੱਕ ਵਰਚੁਅਲ ਨੰਬਰ ਲਿਖ ਦਿੰਦੀਆਂ, ਲੇਕਿਨ ਬਹੁਤ ਸੰਖਿਆ ਵਿੱਚ ਹਾਜ਼ਰੀਆਂ ਹੋਈਆਂ ਤੇ ਬੜੇ ਨਾਅਰੇ ਲੱਗੇ। ਉਹਨਾਂ ਰੈਲੀਆਂ ਦਾ ਇੰਪੈਕਟ ਉਹਨਾਂ ਇਲੈਕਸ਼ਨਾਂ ਤੇ ਹੋਇਆ ਸੀ। ਲੇਕਿਨ ਜਿਵੇਂ ਹੁਣ ਐਤਕੀ ਇਲੈਕਸ਼ਨ ਹੋ ਰਹੀ ਹੈ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਤੋਂ ਬਾਅਦ, ਉਸੇ ਤਰ੍ਹਾਂ ਹੀ ਹੋ ਰਹੀ ਹੈ ਜਿਸ ਤਰ੍ਹਾਂ ਪਹਿਲਾਂ ਹੁੰਦੀ ਸੀ। ਇਹਦੇ ਵਿੱਚ ਤੁਸੀਂ ਤੁਹਾਨੂੰ ਖਿਆਲ ਹੋਏਗਾ ਕਿ ਦੋ ਹਜ਼ਾਰ ਉੱਨੀ ਦੀ ਹਰਿਆਣਾ ਦੀ ਇਲੈਕਸ਼ਨ 'ਚ ਪਚੱਤਰ ਪਾਰ ਦੀਆਂ ਗੱਲਾਂ ਕੀਤੀਆਂ ਗਈਆਂ ਸੀ ਤੇ ਤੇ ਦੋ ਹਾਂ ਤੇ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ 'ਚ ਲੋਕ ਸਭਾ ਵਿੱਚ ਚਾਰ ਸੌ ਪਾਰ ਦੀ ਗੱਲ ਕੀਤੀ ਗਈ ਸੀ।
ਹਾਂਜੀ ਹਾਂਜੀ, ਤੇ ਆਈਆਂ ਚਾਲੀ ਸੀਗੀਆਂ।
ਤੇ ਇਸ ਗੱਲ ਨੂੰ ਅੱਗੇ ਵਧਾਉਣ 'ਚ ਸਾਡੇ ਜਿਹੜੇ ਮੇਨ ਸਟ੍ਰੀਮ ਜਾਂ ਮੁੱਖ ਚੈਨਲ ਹੈ ਜਾਂ ਸਾਡੀਆਂ ਦੇਸ਼ ਦੀਆਂ ਅਖਬਾਰਾਂ, ਉਹਨਾਂ ਨੇ ਵੀ ਇੱਕ ਪੂਰੀ ਧਿਰ ਬਣ ਕੇ ਉਸ ਗੱਲ ਨੂੰ ਹਵਾ ਦਿੱਤੀ ਸੀ। ਹਾਲਾਂਕਿ ਸੋਸ਼ਲ ਮੀਡੀਆ ਇਹਨਾਂ ਗੱਲਾਂ ਦਾ ਖੰਡਨ ਸਮਾਂ-ਸਮਾਂ ਤੇ ਕਰਦਾ ਰਿਹਾ ਸੀ ਤੇ ਸੋਸ਼ਲ ਮੀਡੀਆ ਅੱਛਾਈ ਬੁਰਾਈ ਦੋਨਾਂ ਨੂੰ ਲੈ ਕੇ ਚੱਲਦਾ ਹੈ, ਲੇਕਿਨ ਇਸ ਵੇਲੇ ਇਹਦੀ ਪਪੂਲੈਰਿਟੀ ਮੈਂ ਸਮਝਦਾ ਹਾਂ ਕਿ ਜੇ ਵੱਧ ਨਹੀਂ ਤਾਂ ਮੇਨ ਸਟ੍ਰੀਮ ਚੈਨਲਸ ਤੋਂ ਘੱਟ ਵੀ ਨਹੀਂ। ਇਹ ਹੁਣ ਪਿੰਡਾਂ 'ਚ ਵੀ ਉਨਾ ਹੀ ਵੇਖਿਆ ਜਾਂਦਾ ਜਿੰਨਾ ਸ਼ਹਿਰਾਂ 'ਚ ਜਾਂ ਵਿਦੇਸ਼ਾਂ 'ਚ ਦੇਖਿਆ ਜਾਂਦਾ ਕਿ it has no borders, everyone has access to smartphones. ਮੇਰਾ ਖਿਆਲ ਤੁਸੀਂ ਪਿੰਡ 'ਚ ਵੀ ਜਾਓ, ਤੁਸੀਂ ਬੱਸ 'ਚ ਵੀ ਟਰੈਵਲ ਕਰੋ, ਆਰਡੀਨਰੀ ਲੋਕਾਂ ਕੋਲ ਵੀ ਹੁਣ ਇਹ ਟੂਲ ਹੈਗਾ ਜੇ।
ਹਾਂਜੀ
ਐਂਡ ਕਈ ਵਾਰੀ ਉਹਨਾਂ ਦੀਆਂ ਗੱਲਾਂ ਸੁਣਦੇ ਨੇ ਕਿ ਉਹ ਕੰਪੇਅਰ ਕਰਦੇ ਨੇ ਤੇ ਕਈ ਵਾਰ ਉਹ ਹੱਸਦੇ ਵੀ ਨੇ ਕਿ ਵੀ ਦੇਖੋ ਜੀ, ਟੈਲੀਵਿਜ਼ਨ ਕੀ ਕਹਿ ਰਿਹਾ ਤੇ ਅਸਲੀਅਤ ਤੇ ਆ ਹੈ। ਚਲੋ ਉਹਦੇ 'ਚ ਕਈ ਗੱਲਾਂ ਮਨਸੂਈ ਜਾਂ ਝੂਠੀਆਂ ਵੀ ਹੁੰਦੀਆਂ। ਤਾਂ ਇਸ ਵਾਰੀ ਜਿਹੜੀਆਂ ਦੇਖੋ ਰੈਲੀਆਂ ਸ਼ੁਰੂ ਹੋਈਆਂ ਹਰਿਆਣੇ ਦੀਆਂ ਅਸੈਂਬਲੀ ਚੋਣਾਂ ਨੂੰ ਲੈ ਕੇ, ਸਭ ਤੋਂ ਪਹਿਲਾਂ ਕੁਰੂਕਸ਼ੇਤਰ 'ਚ ਮੋਦੀ ਸਾਹਿਬ ਦੀ ਰੈਲੀ ਹੋਈ। ਉੱਥੇ ਜਿਹੜਾ ਉਹ ਮੈਨੂੰ ਉਹਦਾ ਨਾਮ ਭੁੱਲ ਗਿਆ, ਜਿਹੜੀ ਪਾਰਕ ਹੈਗੀ ਹੈ ਉਹ ਚਾਰ ਖਿੱਤਿਆਂ 'ਚ ਵੰਡੀ ਹੋਈ ਹੈ ਤੇ ਚਾਰਾਂ 'ਚੋਂ ਇੱਕ ਖਿੱਤੇ 'ਚ ਹੀ ਰੈਲੀ ਕੀਤੀ ਗਈ ਤੇ ਬਾਕੀ 'ਚ ਕਿਹਾ ਗਿਆ ਜੀ ਬਾਰਿਸ਼ ਕਰਕੇ ਕੋਈ ਚਿੱਕੜ ਚੁੱਕੜ ਹੈ ਤੇ ਇਸ ਤੋਂ ਵੱਡਾ ਪੰਡਾਲ ਇੱਥੇ ਨਹੀਂ ਲੱਗ ਸਕਦਾ। ਉਹਦੇ ਵਿੱਚ ਕੋਈ ਦੋ ਤਿੰਨ ਹਜ਼ਾਰ ਚੇਅਰਸ ਦਾ ਪ੍ਰਬੰਧ ਸੀਗਾ ਤੇ ਲਗਭਗ ਇੰਨੇ ਕੁ ਸਿਕਿਉਰਿਟੀ ਦੇ ਲੋਕ ਵੀ ਸੀ, ਕਿਉਂਕਿ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ 'ਚ ਕਾਫੀ ਵੱਡਾ ਅਮਲਾ ਹਾਜ਼ਰ ਹੁੰਦਾ ਹੈ।
ਤੇ ਉਹਨਾਂ ਉਹਨਾਂ ਕੁਰਸੀਆਂ ਵਿੱਚ ਵੀ ਕੁਝ ਕੁਰਸੀਆਂ ਖਾਲੀ ਨਜ਼ਰ ਆਈਆਂ, ਜਿਹੜੀ ਕਿ ਪਹਿਲੀ ਰੈਲੀ ਸੀ ਉਹਨਾਂ ਦੀ। ਇਸ ਤਰ੍ਹਾਂ ਹੀ ਅਮਿਤ ਸ਼ਾਹ ਦੀ ਰੈਲੀ ਕੰਪੈਰੀਟਿਵਲੀ ਹਰਿਆਣੇ ਜਿਹੜੀ ਹੋਈ ਉਹ ਕਾਮਯਾਬ ਸੀ। ਸੈਕਿੰਡ ਰੈਲੀ ਜਿਹੜੀ ਮੋਦੀ ਸਾਹਿਬ ਦੀ ਹੋਈ, ਉਹਦੇ 'ਚ ਵੀ ਕੋਈ ਬਹੁਤਾ ਵੱਡਾ ਹੰਗੂਰਾ ਨਹੀਂ ਭਰਿਆ ਗਿਆ। ਹਾਲਾਂਕਿ ਇਹਨਾਂ ਦੀਆਂ ਦੋਨਾਂ ਰੈਲੀਆਂ 'ਚ ਇਹ ਦੇਖਿਆ ਗਿਆ ਕਿ ਆਮ ਜਨਤਾ ਦੀ ਬਜਾਏ ਲਗਜ਼ਰੀ ਕਾਰਾਂ ਤੇ ਬੱਸਾਂ, ਏਅਰ ਕੰਡੀਸ਼ਨਡ ਬੱਸਾਂ ਮੋਬਿਲਾਈਜ਼ ਕਰਕੇ ਲੋਕਾਂ ਨੂੰ ਲਿਆਉਣ ਵਾਲੀਆਂ ਜ਼ਿਆਦਾ ਦੇਖੀਆਂ, ਕਿ ਟੈਲੀਵਿਜ਼ਨ ਸਕਰੀਨ ਆਮ ਤੌਰ ਤੇ ਤੁਹਾਨੂੰ ਇੱਕ ਇੱਕ ਸਟੇਜ ਦਾ ਸੀਨ ਦਿਖਾਉਂਦਾ ਹੈ ਜਾਂ ਸਾਹਮਣੇ ਬੈਠੀ ਜਿਹੜੀ ਪਬਲਿਕ ਹੈ ਉਹਨਾਂ ਦਾ ਸੀਨ ਦਿਖਾਉਂਦਾ ਹੈ, ਜਦੋਂ ਕਿ ਨਾਲ ਜਿਹੜੇ ਆਕਸੀਲਰੀ ਸੀਨਸ ਹੁੰਦੇ ਆ, ਜਿਹੜੇ ਬਾਹਰ ਕੀ ਹੋ ਰਿਹਾ ਹੈ, ਉਹਨਾਂ ਨੂੰ ਸਕਿਪ ਕਰ ਜਾਂਦੇ ਆ, ਟਾਈਮ ਦੀ ਕਮੀ ਲਾ ਲਓ ਜਾਂ ਉਹਨਾਂ ਦਾ ਸਿਸਟਮ ਹੀ ਐਵੇਂ ਦਾ। ਲੇਕਿਨ ਸਹੀ ਅੰਦਾਜ਼ਾ ਤਾਂ ਫੇਰ ਹੀ ਲੱਗਦਾ ਹੈ ਕਿ ਅੰਦਰ ਕੀ ਹੋ ਰਿਹਾ ਤੇ ਬਾਹਰ ਕੀ ਹੋ ਰਿਹਾ। ਉੱਥੋਂ ਇਹ ਜਾਪਦਾ ਸੀਗਾ ਕਿ ਉਹ ਇੱਕ ਵੀ ਆਈ ਪੀ ਕਿਸਮ ਦੀਆਂ ਰੈਲੀਆਂ ਸਨ ਤੇ ਵੀ ਆਈ ਪੀ ਕਿਸਮ ਦੇ ਲੋਕ ਹੀ, ਚਾਹੇ ਉਹ ਆਮ ਆਮ ਲੋਕਾਂ ਨੂੰ ਹੀ ਉੱਥੇ ਲਿਆ ਕੇ ਬਿਠਾਇਆ ਹੋਏ, ਲੇਕਿਨ ਉਹਨਾਂ ਨੂੰ ਜਿਸ ਤਰ੍ਹਾਂ ਅਰੇਂਜ ਕੀਤਾ ਗਿਆ ਉਹ ਉਹ ਸਧਾਰਨ ਤਰੀਕੇ ਨਾਲ ਆਏ ਲੋਕ ਨਹੀਂ ਸੀ ਜਾਂ ਸਵੇਛਾ ਨਾਲ ਆਏ ਲੋਕ ਨਹੀਂ ਸੀ, ਉਹ ਲਿਆਂਦੇ ਗਏ ਹੋਏ ਲੋਕ ਸੀਗੇ। ਤਾਂ ਇੱਕ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਜੀ ਨੂੰ ਸੁਣਨ ਦਾ ਜਿਸ ਤਰ੍ਹਾਂ ਚਾਅ ਪਹਿਲਾਂ ਹੁੰਦਾ ਸੀ, ਐਤਕੀ ਉਹ ਨਾ ਤਾਂ ਟੈਲੀਵਿਜ਼ਨ ਤੇ ਹੈ, ਨਾ ਹੀ ਪ੍ਰਧਾਨ ਮੰਤਰੀ ਸਾਹਿਬ ਦੇ ਅਫੀਸ਼ੀਅਲ YouTube channel ਦੇ ਉੱਤੇ। ਜੇ ਤੁਸੀਂ ਵਿਊਜ਼ ਦੇਖਦੇ ਹੋ ਤੇ ਉਹਨਾਂ 'ਚ ਵੀ ਨਹੀਂ ਨਜ਼ਰ ਆਉਂਦਾ, ਤੇ ਜੇ ਤੁਸੀਂ ਜਿੱਥੇ ਉਹ ਉਪਸਥਿਤ ਨੇ ਰੈਲੀਆਂ ਵਿੱਚ ਵੀ ਨਹੀਂ ਨਜ਼ਰ ਆਉਂਦਾ। ਉਹਦੇ ਜ਼ਿਆਦਾ ਇਸ ਗੱਲ ਤੇ ਡਿਸਕਸ਼ਨ ਦੀ ਬਜਾਏ ਆਪਾਂ ਵਾਪਸ ਰਾਹੁਲ ਗਾਂਧੀ ਜੀ ਵੱਲ ਆ ਜਾਈਏ।
ਹਾਂਜੀ ਹਾਂਜੀ।
ਰਾਹੁਲ ਗਾਂਧੀ ਜੀ ਦੀ ਇੱਕ ਰੈਲੀ ਅੱਜ ਫਟਾਫਟ ਹੋਈ, ਉਸ ਤੋਂ ਬਾਅਦ ਲਗਾਤਾਰ ਉਹਨਾਂ ਨੇ ਜਗ੍ਹਾ ਜਗ੍ਹਾ ਆਪਣੀ ਕਿਤੇ ਰੋਡ ਸ਼ੋਅ, ਕਿਤੇ ਰੈਲੀ ਕੀਤੀ। ਉਹਨਾਂ ਨੂੰ ਦੇਖਣ ਲਈ, ਸੁਣਨ ਲਈ ਕਾਫੀ ਕਾਫੀ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਉੱਥੇ ਲੋਕਾਂ ਦੀ ਜਿਹੜੀ ਹਾਜ਼ਰੀ ਦੀ ਕਿਸਮ ਸੀਗੀ ਉਹ ਵੀ ਅਲੱਗ-ਅਲੱਗ ਖਿੱਤਿਆਂ ਦੇ ਲੋਕ ਸੀਗੇ, ਕਿ ਇਸ ਤਰ੍ਹਾਂ ਨਹੀਂ ਲੱਗਦਾ ਸੀ ਕਿ ਇੱਕੇ ਤਰ੍ਹਾਂ ਦੇ ਲੋਕ ਉੱਥੇ ਭੀੜ ਜੁਟਾਉਣ ਲਈ ਲਿਆਏ ਜਾ ਰਹੇ ਨੇ। ਜੇ ਤੁਸੀਂ ਉਹਨਾਂ ਦੀਆਂ ਸਭ ਤੁਸੀਂ ਡਰੈਸ ਅਪ ਦੇਖੋ ਜਾਂ ਉਹਨਾਂ ਦਾ ਜੋ ਵੀ ਕੁਝ ਦੇਖੋ ਤਾਂ you will find ਕਿ ਉੱਥੇ ਇੱਕ ਕਾਫੀ ਡਿਫਰੈਂਟ ਵਾਕਸ ਆਫ ਲਾਈਫ ਜਿਹੜੀਆਂ ਸੀ ਉਸ ਤੋਂ ਲੋਕ ਆਏ ਹੋਏ ਸੀਗੇ, ਤੇ ਉਹ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਉਹ ਐਕਚੁਅਲੀ ਲੋਕ ਉਹਨਾਂ ਦੀ ਜਿਹੜੀ ਪੂਰੇ ਇੰਡੀਆ 'ਚ ਯਾਤਰਾ ਹੋਈ ਸੀ ਉਸ ਤੋਂ ਬਾਅਦ ਉਹ ਤਾਂ ਕਿਉਂਕਿ ਯਾਤਰਾ ਵਿੱਚ ਸ਼ਾਇਦ ਲੋਕਾਂ ਨੇ ਉਹਨਾਂ ਨੂੰ ਨਾ ਵੀ ਵੇਖਿਆ ਹੋਏ, ਹੁਣ ਉਹਨਾਂ ਨੂੰ ਦੇਖਣ ਦਾ ਥੋੜ੍ਹਾ ਜਿਹਾ ਲੋਕਾਂ 'ਚ ਈਗਰਨੈਸ ਸੀ। ਇਹ ਨਹੀਂ ਮੈਂ ਕਹਿੰਦਾ ਕਿ ਉਹ ਦੇਖਣ ਵਾਲੇ ਸਾਰੇ ਵੋਟਰ ਹੀ ਹੋ ਸਕਦੇ ਆ, ਲੇਕਿਨ ਉਹਨਾਂ ਦਾ ਸਟੇਟਸ ਜ਼ਰੂਰ ਬਦਲਿਆ, ਜਿਨ੍ਹਾਂ ਨੂੰ ਆਮ ਤੌਰ ਤੇ ਮੇਰਾ ਖਿਆਲ ਹੈ ਕਿ ਨਵਜੋਤ ਸਿੱਧੂ ਜੀ ਨੇ ਪੱਪੂ ਦਾ ਇੱਕ ਖਿਤਾਬ ਦਿੱਤਾ ਸੀ, ਉਸ ਤੋਂ ਉਹਨਾਂ ਦੀ ਛਵੀ ਨਿਕਲ ਕੇ ਬਾਹਰ ਨਿਖਰ ਕੇ ਆਈ ਹੈ ਤੇ ਉਸ ਨੂੰ ਵੇਖਣ ਲਈ, ਸੁਣਨ ਲਈ ਹੁਣ ਲੋਕ ਪਹਿਲਾਂ ਨਾਲੋਂ ਜ਼ਿਆਦਾ ਤਿਆਰ ਨੇ, ਉਤਾਰੂ ਨੇ। ਐਸੇ ਤਰ੍ਹਾਂ ਜੇ ਮੈਂ ਥੋੜ੍ਹਾ ਜਿਹਾ ਇੱਕ ਵਾਰ ਪਿੱਛੇ ਵੀ ਜਾਵਾਂ ਤਾਂ ਦੋ ਹਜ਼ਾਰ ਉੱਨੀ ਵਿੱਚ ਸਰਸਾ 'ਚ ਵੀ ਮੋਦੀ ਸਾਹਿਬ ਨੇ ਇੱਕ ਰੈਲੀ ਕੀਤੀ ਸੀ।
ਹਾਂਜੀ, ਮੈਂ ਉਹ ਰੈਲੀ 'ਚ ਕਵਰ ਕਰਨ ਗਿਆ ਸੀਗਾ ਟ੍ਰਿਬਿਊਨ ਵੱਲੋਂ, ਪੰਜਾਬੀ ਟ੍ਰਿਬਿਊਨ ਵੱਲੋਂ।
ਸਰਸਾ ਦੀਆਂ ਪੰਜ ਜੀ ਜੀ ਮੈਂ ਵੀ ਉੱਥੇ ਹਾਜ਼ਰ ਸੀ, ਮੈਂ ਐਜ਼ ਏ ਕੈਮਰਾਮੈਨ ਉੱਥੇ ਸੀਗਾ। ਮੱਲੇਕਾਂ 'ਚ ਰੈਲੀ ਹੋਈ ਸੀ ਤੇ ਮੱਲੇਕਾਂ ਵਿੱਚ ਰੈਲੀ ਜੇ ਕਿਉਂਕਿ ਤੁਸੀਂ ਖੁਦ ਉੱਥੇ ਚਸ਼ਮਦੀਦ ਸੀ, ਤਾਂ ਉਹਨਾਂ ਨੇ ਸਟੇਜ ਤੋਂ ਪਹਿਲੀ ਵਾਰ ਮੈਂ ਸੁਣਿਆ ਹੀ ਕਰਦਾ ਸੀ ਟੈਲੀਪ੍ਰੋਮਪਟਰ ਦੇ ਦਰਸ਼ਨ ਕੀਤੇ, ਕਿਉਂਕਿ ਮੋਦੀ ਸਾਹਿਬ ਦੇ ਆਉਣ ਤੋਂ ਪਹਿਲਾਂ ਅਸੀਂ ਲੋਕਾਂ ਨੂੰ ਸਿਕਿਉਰਿਟੀ ਚੈੱਕ ਤੋਂ ਬਾਅਦ ਉੱਥੇ ਬੈਠਣਾ ਪਿਆ ਸੀ, ਤਾਂ ਉਹ ਟੈਲੀਪ੍ਰੋਮਪਟਰ ਬੜੇ ਕਲੀਅਰ ਨਜ਼ਰ ਆ ਰਹੇ ਸੀ। ਤੇ ਮੋਦੀ ਸਾਹਿਬ ਨੇ ਉੱਥੋਂ ਜੋ ਸਟੇਜ ਤੋਂ ਬੋਲਿਆ, ਤੁਸੀਂ ਵੀ ਭੁੱਲੇ ਨਹੀਂ ਹੋਵੋਗੇ, ਉਹ ਇਸ ਖਿੱਤੇ ਨਾਲ ਕਨੈਕਟਡ ਗੱਲਾਂ ਨਹੀਂ ਸੀ। ਸ਼ਾਇਦ ਉਹਨਾਂ ਨੇ ਕੁਝ ਸਰਸਵਤੀ ਦੇ ਪਾਣੀ ਦੀ ਵੀ ਗੱਲ ਕੀਤੀ, ਸਰਸਾ ਨਹੀਂ ਗੰਗਾ ਦੇ ਪਾਣੀ ਦੀ ਗੱਲ ਕੀਤੀ ਸੀ ਸ਼ਾਇਦ। ਸਰਸਵਤੀ ਦਾ ਤਾਂ ਕਨੈਕਸ਼ਨ ਘੱਗਰ ਰਿਵਰ ਨਾਲ ਹੈ, ਲੇਕਿਨ ਗੰਗਾ ਦੀ ਉਹਨਾਂ ਨੇ ਗੱਲ ਕਰਕੇ ਫਿਰ ਉਹਨਾਂ ਨੂੰ ਸ਼ਾਇਦ ਪ੍ਰੌਂਪਟ ਉੱਥੇ ਮਿਲਿਆ ਟੈਲੀਪ੍ਰੋਮਪਟਰ ਤੇ, ਉਹਨਾਂ ਨੇ ਕਿਹਾ ਕਿ ਨਦੀਆਂ ਏਕ ਸੀ ਹੋਤੀ ਹੈ ਵਗੈਰਾ ਵਗੈਰਾ।
ਹਾਂਜੀ,
ਤੇ ਉਹਨਾਂ ਦੀ ਰੈਲੀ ਠੀਕ ਠਾਕ ਹੋਣ ਤੋਂ ਬਾਅਦ ਵੀ ਸਰਸੇ 'ਚ ਪੰਜਾਂ ਦੀਆਂ ਪੰਜਾਂ ਸੀਟਾਂ ਤੇ ਬੀਜੇਪੀ ਨੂੰ ਹਾਰ ਦੇਖਣੀ ਪਈ ਉਸ ਟਾਈਮ ਤੇ, ਜਦੋਂ ਕਿ ਬੀਜੇਪੀ ਦੀ ਬੜੀ ਚੜ੍ਹਤ ਸੀਗੀ। ਤੋ ਇਸ ਕਰਕੇ ਰੈਲੀਆਂ ਨੂੰ ਵੈਸੇ ਤਾਂ ਜੰਮੂ ਸਾਹਿਬ ਮੈਂ ਬਹੁਤ ਅੱਛਾ ਵੈਸੇ ਵੀ ਨਹੀਂ ਮੰਨਦਾ ਕਿ ਡੈਮੋਕ੍ਰੇਸੀ 'ਚ ਤੁਸੀਂ ਇੱਕ ਭੇਡਾਂ ਦੀ ਤਰ੍ਹਾਂ।
ਮਤਲਬ ਰੈਲੀਆਂ ਦੇ ਬਾਰੇ ਤਾਂ ਇੱਕ ਇੱਕ ਮੈਂ ਚੌਟਾਲਾ ਸਾਹਿਬ ਦੀਆਂ, ਇਨੈਲੋ ਦੀਆਂ ਰੈਲੀਆਂ ਬਹੁਤ ਵੱਡੀਆਂ ਹੁੰਦੀਆਂ ਸੀਗੀਆਂ, ਪਰ ਰਿਜ਼ਲਟ ਉਲਟ ਆਉਂਦਾ ਸੀਗਾ।
ਜੀ ਜੀ ਜੀ
ਮਤਲਬ ਇਹ ਰੈਲੀਆਂ ਬਾਰੇ ਤਾਂ ਇਹੋ ਜਿਹਾ ਵੀ ਹੈਗਾ।
ਐਗਜ਼ੈਕਟਲੀ ਜੀ, ਲਾਅ ਐਂਡ ਆਰਡਰ ਸਿਚੁਏਸ਼ਨ ਵੀ ਬਣਦੀ ਹੈ, ਸੜਕਾਂ ਜਾਮ ਹੁੰਦੀ ਹੈ, ਲੋਕਾਂ ਨੂੰ ਤਕਲੀਫਾਂ ਵੀ ਹੁੰਦੀਆਂ। ਰੈਲੀਆਂ ਕਰਕੇ ਕੈਂਪੇਨਿੰਗ ਕਰਨਾ ਕੋਈ ਵੈਸੇ ਵੀ ਵਧੀਆ ਗੱਲ ਨਹੀਂ ਇੱਕ ਅੱਜ ਕੱਲ੍ਹ ਸਿਵਲਾਈਜ਼।
ਪਰ ਪਰ ਨਹੀਂ ਨਹੀਂ ਮਾਨ ਸਾਹਿਬ, ਸਾਡੇ ਦੇਸ਼ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਹੈ, ਚੋਣ ਮੁਹਿੰਮ ਹੈ, ਉਹ ਰੈਲੀਆਂ ਨੂੰ ਹੀ ਅੱਜ ਤੱਕ ਮੰਨਿਆ ਜਾਂਦਾ ਹੈ।
ਹਾਂਜੀ,
ਭਾਵੇਂ ਕਿ ਰੋਡ ਸ਼ੋਅ ਵੀ ਹੁਣ ਹਿੱਸਾ ਬਣ ਗਏ ਆ, ਪਰ ਮੁੱਖ ਤੌਰ ਤੇ ਅਜੇ ਵੀ ਰੈਲੀਆਂ ਹੀ ਮੰਨੀਆਂ ਜਾਂਦੀਆਂ।
ਐਗਜ਼ੈਕਟਲੀ। ਤੇ ਅਜੇ ਹਾਂ ਤੇ ਅਜੇ ਅੱਗੇ ਚੱਲਦੀਆਂ ਵੀ ਰਹਿਣਗੀਆਂ।
ਹਾਂਜੀ।
ਇਹ ਇਹ ਯੂ ਐਸ ਏ ਨਹੀਂ ਹੈ ਕਿ ਜਿੱਥੇ ਦੋਨੋਂ ਕੰਟੈਸਟੈਂਟ ਆਮਨੇ ਸਾਹਮਣੇ ਬੈਠ ਕੇ ਆਪਣੀਆਂ ਆਪਣੀਆਂ ਪਾਲਿਸੀਜ਼ ਤੇ ਡਿਬੇਟ ਕਰਨ। ਆਪਣੀ ਡੈਮੋਕ੍ਰੇਸੀ ਦੁਨੀਆ ਦੀ ਸਭ ਤੋਂ ਵੱਡੀ ਹੋਣ ਤੋਂ ਬਾਵਜੂਦ ਵੀ ਅਜੇ ਉਸ ਪੱਧਰ ਤੇ ਕੁਆਲਿਟੀ ਵਾਈਜ਼ ਨਹੀਂ ਪਹੁੰਚੀ ਹੈ। ਅਸੀਂ ਕੁਆਂਟੀਟੀ ਵਾਲੇ ਲੋਕ ਹੈ ਕਿ ਵੀ ਤੇ ਭੀੜ ਜਿੰਨੀ ਮਰਜ਼ੀ ਇਕੱਠੀ ਕਰ ਲਈਏ, ਉਹ ਗੱਲਬਾਤ ਚਾਹੇ ਉਹਦੇ ਵਿੱਚ ਕੁਝ ਵੀ ਹੋਵੇ। ਤਾਂ ਡੈਫੀਨੇਟਲੀ ਅੱਜ ਦੀ Rahul Gandhi ਦੀ ਰੈਲੀ ਵਿੱਚ ਇੱਕ ਤਾਂ ਕਾਂਗਰਸ ਦੀ ਇਕਜੁੱਟਤਾ, ਏਕਤਾ ਕਾਫੀ ਨਜ਼ਰ ਆਈ, ਜਿਹੜੀ ਗੁੱਟਬਾਜੀ ਦਾ ਅਕਸਰ ਅਸੀਂ ਜ਼ਿਕਰ ਕਰਦੇ ਰਹੇ ਹਾਂ ਕਾਂਗਰਸ ਵਿੱਚ ਹੈਗੀ ਹੈ, ਉਹ ਹੋਰਨਾਂ ਪਾਰਟੀਆਂ 'ਚ ਵੀ ਹੈ, ਲੇਕਿਨ ਗੱਲਬਾਤ ਹਮੇਸ਼ਾ ਹੀ ਕਾਂਗਰਸ ਦੀ ਗੁੱਟਬਾਜੀ ਦੀ, ਜਿਹੜੀ ਇਹਨਾਂ ਦੀਆਂ ਫੈਕਸ਼ਨਲਿਜ਼ਮ ਹੈ, ਉਹਦੇ ਵਿੱਚ ਹੀ ਛਪਦਾ ਹੈ, ਉਸੇ ਨੂੰ ਦਿਖਾਇਆ ਜਾਂਦਾ ਹੈ। ਲੇਕਿਨ ਇਸ ਵਾਰੀ ਜੇ ਤੁਸੀਂ ਦੇਖੋਗੇ ਤਾਂ ਬੀਜੇਪੀ ਗੁੱਟਬਾਜੀ ਦੀ ਜਾਂ ਨਾਰਾਜ਼ਗੀ ਦੀ ਜ਼ਿਆਦਾ ਵੱਡੀ ਸ਼ਿਕਾਰ ਹੋਈ ਹੈ। ਬੀਜੇਪੀ ਨੂੰ ਲੋਕੀ ਇਸ ਤਰ੍ਹਾਂ ਛੱਡ ਕੇ ਗਏ ਹੈ ਜਿਸ ਤਰ੍ਹਾਂ ਉਹ ਅੰਗਰੇਜ਼ੀ 'ਚ ਕਹਿੰਦੇ ਆ ਨਾ, ਸਿੰਕਿੰਗ ਸ਼ਿਪ ਤੋਂ, ਮਤਲਬ rats jump away from sinking ship ਹੈ ਨਾ ਜੀ, ਉਸ ਤਰ੍ਹਾਂ ਦੀ ਪੰਜਾਬੀ ਦਾ ਵੀ ਸ਼ਾਇਦ ਉਹਦਾ ਹੈਗਾ ਮੁਹਾਵਰਾ, ਮੇਰੇ ਖਿਆਲ 'ਚ ਨਹੀਂ ਆ ਰਿਹਾ।
ਹਾਂ, ਡੁੱਬਦੇ ਜਹਾਜ਼ 'ਚ ਚੂਹੇ ਛਾਲਾਂ ਮਾਰਦੇ ਆ।
ਹਾਂਜੀ ਹਾਂਜੀ, ਤੇ ਉਹ ਬੜੀ ਜਲਦੀ ਲੋਕਾਂ ਨੇ ਆਪਣੇ ਦਲ ਬਦਲੇ, ਜਿਸ ਤਰ੍ਹਾਂ ਜਿੰਨੀ ਛੇਤੀ ਛੇਤੀ ਆਏ ਸੀਗੇ ਭਾਜਪਾ 'ਚ ਬਾਹਰੋਂ, ਤੇ ਕਿਤੇ ਨਾ ਕਿਤੇ ਜਿਹੜੀ ਕੋਰ ਬੀਜੇਪੀ ਹੈਗੀ ਕਿ ਜਿਹਨੂੰ ਆਪਾਂ ਕੇਡਰ ਕਹਿੰਦੇ ਆ, ਜਿਹੜੇ ਆਰਐਸਐਸ ਦੀ ਬੈਕਗਰਾਉਂਡ ਤੋਂ ਆਉਂਦੇ ਆ, ਉਹ ਕਿਤੇ ਨਾ ਕਿਤੇ ਪਿਛਲੇ ਕਾਫੀ ਸਮੇਂ ਤੋਂ ਆਪਣੀ ਹੀ ਪਾਰਟੀ ਵਿੱਚ ਇੱਕ ਵਿਕਸ਼ਿਪਤ ਜੇ ਹੋ ਕੇ, ਇੱਕ ਕਾਰਨਰਡ ਹੋ ਕੇ ਬੈਠੇ ਸਨ। ਨਾ ਉਹਨਾਂ ਦੀ ਆਵਾਜ਼ ਸੁਣੀ ਜਾਂਦੀ ਸੀ, ਨਾ ਉਹਨਾਂ ਦੀ ਕੋਈ ਸਲਾਹ ਲਈ ਜਾਂਦੀ ਸੀ। ਜੇ ਸਾਡੇ ਖੱਟਰ ਸਾਹਿਬ ਮੁੱਖ ਮੰਤਰੀ ਸਨ ਤਾਂ ਉਹ ਆਪਣੇ ਆਪ 'ਚ ਇੱਕ ਡਿਕਟੇਟਰ ਦੀ ਤਰ੍ਹਾਂ ਕੰਮ ਕਰਦੇ ਸੀ। ਨਾ ਉਹ ਪਬਲਿਕ ਦੀ ਗੱਲ ਸੁਣਦੇ ਸੀ, ਨਾ ਆਪਣੇ ਮੰਤਰੀਆਂ ਦੀ ਸੁਣਦੇ ਸੀ, ਨਾ ਲੀਡਰ ਆਫ ਆਪੋਜੀਸ਼ਨ ਦੀ ਸੁਣਦੇ ਸੀ। ਹੁਣ ਅੰਤ 'ਚ ਉਹਨਾਂ ਨੂੰ ਬਦਲਿਆ ਗਿਆ ਤਾਂ it was too late. Nayab Singh Saini ji ਨੇ ਆ ਕੇ ਉਹ ਸਭ ਕੁਝ ਅਨਡੂ ਕਰਨ ਦੀ ਟਰਾਈ ਕੀਤੀ, ਜਿਹਨੂੰ ਖੱਟਰ ਸਾਹਿਬ ਦਾਅਵੇ ਨਾਲ ਕਹਿੰਦੇ ਸੀ ਕਿ ਇਹ ਨਹੀਂ ਬਦਲਾ ਜਾਏਗਾ, ਇਹ ਆਪਕੇ ਲਈ ਅੱਛਾ ਹੈ। ਉਹ ਕਾਲੇ ਚਲੇ ਕ੍ਰਿਸ਼ੀ ਕਾਨੂੰਨ ਸੀ, ਚਾਹੇ ਹਰਿਆਣਾ ਦੇ ਹੀ ਪੋਰਟਲ ਸਿਸਟਮ ਸੀ। ਹਰਿਆਣਾ ਦੇ ਪੋਰਟਲ ਸਿਸਟਮ ਪਹਿਲਾਂ ਐਗਰੀਕਲਚਰ ਤੋਂ ਸ਼ੁਰੂ ਹੋਏ ਸੀ ਤੇ ਖੇਤੀਬਾੜੀ ਨਾਲ ਜੁੜੇ ਲੋਕ ਉਸ ਤੋਂ ਪਰੇਸ਼ਾਨ ਹੋ ਕੇ ਕਾਫੀ ਗੱਲਾਂ ਕਰਦੇ ਸੀ, ਤੇ ਸਾਡੇ ਜਿਹੜੇ ਸ਼ਹਿਰੀ ਭਰਾ ਸੀ ਉਹ ਕਹਿੰਦੇ ਸੀ ਕਿ ਵੀ ਦੇਖੋ ਇੰਨਾ ਵਧੀਆ ਕੰਮ ਕਰ ਰਹੇ ਆ, ਡਿਜੀਟਲਾਈਜੇਸ਼ਨ ਕਰ ਰਹੇ ਨੇ, ਤੇ ਇਹ ਕਿਸਾਨ ਕਿਵੇਂ ਦੇ ਹੈਗੇ ਆ, ਇਸ ਨੂੰ ਹਟਾਉਣ ਦੀ ਟਰਾਈ ਕਰ ਰਹੇ ਆ। ਲੇਕਿਨ ਜਦੋਂ ਸ਼ਹਿਰੀਆਂ ਦੇ ਉੱਤੇ ਉਹਨਾਂ ਨੇ ਪ੍ਰਾਪਰਟੀ ਆਈਡੀ ਤੇ ਪੀਪੀਪੀ ਪਰਿਵਾਰ ਪਹਿਚਾਨ ਪੱਤਰ ਲਾਇਆ, ਉਹ ਉਸ ਤੋਂ ਵੀ ਜ਼ਿਆਦਾ ਦੁਖੀ ਹੋ ਗਏ।
ਹਾਂਜੀ ਹਾਂਜੀ,
ਪਿੰਡਾਂ ਵਾਲਿਆਂ ਨੇ ਤਾਂ ਫੇਰ ਵੀ ਥੋੜਾ ਘੁਲ ਘਲ ਕੇ ਉਹਨਾਂ ਚੀਜ਼ਾਂ ਨੂੰ ਸਿੱਖ ਲਿਆ ਤੇ ਉਹ ਚੀਜ਼ਾਂ ਨੂੰ ਸਬਰ ਕਰ ਲਿਆ ਜਾਂ ਅਡਾਪਟ ਕਰ ਲਿਆ।
ਉਹਨਾਂ ਦਾ ਸਬਰ ਕਰ ਲਿਆ।
ਤਾਂ ਇਹ ਜਿਹੜੀ ਸੈਂਟੀਮੈਂਟ ਹੈ, it is all over Haryana, other than ਜਿਹੜੀਆਂ ਸਾਡੀਆਂ ਕਿਸਾਨੀ ਜਵਾਨ ਦੀ ਸਮੱਸਿਆ, ਪਹਿਲਵਾਨ, ਪਹਿਲਵਾਨ means all the sports person, ਇਹ ਤਾਂ ਹੈਗੀਆਂ ਹੀ ਹੈ। ਅਨਇੰਪਲੋਇਮੈਂਟ ਹਰਿਆਣਾ ਨੂੰ ਨੰਬਰ ਵਨ ਦਾ ਗਿਣਿਆ ਗਿਆ ਸੀ, ਬਾਅਦ ਚ ਉਸ ਡੇਟਾ ਤੇ ਬੜੀਆਂ ਕੰਟਰੋਵਰਸੀਜ਼ ਹੋਈਆਂ, ਡਿਨਾਈਲਸ ਹੋਏ, ਲੇਕਿਨ ਚਲੋ ਨੰਬਰ ਵਨ ਨਹੀਂ ਹੋਏਗੀ ਤੇ ਨੰਬਰ ਟੂ ਤਾਂ ਡੈਫੀਨੇਟਲੀ ਹੈਗੀ ਹੈ।
ਅ- ਅੱਜ ਕੁਝ ਇਹੋ ਜਿਹਾ ਵੀ ਆਇਆ ਵੀ ਪੰਜਾਬ 'ਚ ਨੰਬਰ ਵਨ ਹੈ, ਜਦੋਂ ਕੋਈ ਫੈਕਟ ਇਹ ਹੈ ਕਿ ਹਰਿਆਣਾ 'ਚ ਹੀ ਨੰਬਰ ਵਨ ਅੱਜ ਬੇਰੁਜ਼ਗਾਰੀ ਹੈ। ਤੇ ਰਾਹੁਲ ਗਾਂਧੀ ਨੇ ਇਸ ਮਾਮਲੇ ਨੂੰ ਉਭਾਰਨ ਦਾ ਵੀ ਯਤਨ ਕੀਤਾ। ਅਮਰੀਕਾ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਮਿਲੇ, ਉਹਨਾਂ ਦੇ ਵੀ ਯਤਨ, ਅ, ਉਹਨਾਂ ਨੂੰ ਵੀ ਦੱਸਿਆ ਵੀ ਇੰਨੇ ਉੱਥੇ ਨੌਜਵਾਨ ਗਏ ਆ ਜਿਨ੍ਹਾਂ ਨੂੰ ਤੀਹ ਲੱਖ, ਪੈਂਤੀ ਲੱਖ, ਪੰਜਾਹ ਲੱਖ ਰੁਪਈਆ, ਤੇ ਉਹਨਾਂ ਦੇ ਸਾਹਮਣੇ ਜਿਹੜੇ, ਅ, ਜਿਹੜੇ ਯੂਥ ਜਿਨ੍ਹਾਂ ਨੇ ਕਹਾਣੀਆਂ ਦੱਸੀਆਂ, ਉਹਨਾਂ ਕਿਹਾ ਵੀ ਕਿਵੇਂ ਯੂਥ ਉੱਥੇ ਜਾਂਦੇ ਆ, ਕਿਵੇਂ ਉਹਨਾਂ ਨੂੰ ਮੁਸ਼ਕਲਾਂ ਅ, ਝੱਲਣੀਆਂ ਪੈਂਦੀਆਂ, ਕਿਵੇਂ ਯੂਥ ਰਸਤੇ 'ਚ ਵੀ ਮਰਦੇ ਆ। ਉਹ ਸਾਰੀਆਂ ਕਹਾਣੀਆਂ ਦਾ ਉਹਨੇ ਵਰਤਾਂਤ ਜਿਹੜਾ ਆਪਣੀਆਂ ਰੈਲੀਆਂ ਦੇ ਵਿੱਚ ਲੋਕਾਂ ਨਾਲ ਸਾਂਝਾ ਵੀ ਕੀਤਾ।
ਜੀ ਜੰਮੂ ਸਾਹਿਬ, ਮੈਂ ਉਸ ਗੱਲ ਤੇ ਵੀ ਆਉਂਗਾ। ਹਰਿਆਣਾ ਤੇ ਪੰਜਾਬ ਇੱਕੋ ਜਿਹੇ ਨੇ, ਲੇਕਿਨ ਮੈਨੂੰ ਇੱਕ ਗੱਲ ਦਾ ਫਰਕ ਲੱਗਦਾ ਹੈ ਕਿ ਹਰਿਆਣਾ ਦਾ ਜਿਹੜਾ ਐਨ ਸੀ ਆਰ ਪਾਰਟ ਹੈ, ਇਹ ਬਹੁਤ ਅਮੀਰ ਇਲਾਕਾ ਹੈਗਾ, ਚਲੋ ਇੱਥੇ ਜੌਬਸ ਵੀ ਹੋ ਸਕਦੀਆਂ, ਤੇ ਬਾਕੀ ਦਾ ਹਰਿਆਣਾ ਜਿਹੜਾ ਹੈ ਉਹ ਪੰਜਾਬ ਵਰਗਾ ਕਹਿ ਸਕਦੇ ਹੋ ਜਾਂ ਥੋੜ੍ਹਾ ਜਿਹਾ ਉਸ ਤੋਂ ਵੀ ਪਿੱਛੇ ਹੈ, ਤੇ ਅਨਐਮਪਲੋਇਮੈਂਟ ਵੀ ਅਨਈਵਨ ਹੈ, ਕਿਸ ਕੇ ਕਿਸੇ ਖਿੱਤੇ 'ਚ ਹੈਗੀ ਹੈ, ਲੇਕਿਨ ਉੱਥੇ ਹਰਿਆਣਵੀਆਂ ਦੀ ਬਜਾਏ ਕੋਈ ਵੀ ਕੰਪੀਟੈਂਟ ਬੰਦਾ ਆਪਣੀ ਆ ਕੇ ਐਮਪਲੋਇਮੈਂਟ ਲੈ ਲੈਂਦਾ, ਚਾਹੇ ਉਹ ਗੁੜਗਾਵਾਂ ਹੋ ਸਕਦਾ, ਫਰੀਦਾਬਾਦ ਹੋ ਸਕਦਾ, ਆਸ-ਪਾਸ ਦੇ ਇਲਾਕੇ ਆ ਜਿਹੜੇ, ਉਹਦਾ ਵੀ ਕੋਈ ਹਰਿਆਣਾ ਨੂੰ ਸਿੱਧਾ ਲਾਭ ਨਹੀਂ ਹੁੰਦਾ। ਤੇ ਜਿਹੜੀ ਤੁਸੀਂ ਗੱਲ ਕਹੀ ਕਿ ਕੁਝ ਸਮੇਂ ਪਹਿਲੇ, ਜੇ ਅਕਸਰ ਤੁਸੀਂ ਇਹੋ ਜਿਹੀ ਥਾਂ ਤੇ ਰਹਿੰਦੇ ਹੋ, ਚੰਡੀਗੜ੍ਹ ਜਿਹੜਾ ਸਾਡੀ ਦੋਨੋਂ ਸਟੇਟਸ ਦੀ ਕੈਪੀਟਲ ਹੈ, ਤੇ ਤੁਸੀਂ ਪੰਜਾਬ 'ਚ ਵੀ ਘੁੰਮਦੇ ਹੋ, ਤੁਸੀਂ ਪਹਿਲਾਂ ਪੰਜਾਬ 'ਚ ਦੇਖਦੇ ਹੋਵੋਗੇ ਕਿ ਜਿੱਥੇ ਆਈ I T, J E E, AIIMS ਦੀਆਂ ਤਿਆਰੀਆਂ ਦੇ ਬੋਰਡ ਹੁੰਦੇ ਸੀ, ਉਹ ਸਾਰੇ ਬਦਲ ਕੇ ਆਇਲਟਸ, ਪੀ ਟੀ ਈ ਵਿੱਚ ਹੋ ਗਏ ਸੀ, ਚਾਹੇ ਉਹ ਜਲੰਧਰ ਹੋਏ, ਲੁਧਿਆਣਾ ਹੋਏ, ਚਾਹੇ ਬਠਿੰਡਾ ਹੋਏ। ਤੇ ਉਦੋਂ ਹਰਿਆਣੇ ਦੇ ਲੋਕ ਖਾਸ ਕਰਕੇ ਸਾਡੇ ਵਰਗਿਆਂ ਨੂੰ ਕਹਿੰਦੇ ਸੀ ਕਿ ਬਈ ਤੁਸੀਂ ਇਹ ਬਾਹਰ ਨੂੰ ਤੁਰੇ ਜਾਂਦੇ ਹੋ, ਇਹ ਇਹ क्या बात है, आप लोग बाहर क्या जाते हो, वहाँ ऐसा क्या है। ਲੇਕਿਨ ਹੁਣ ਤੁਸੀਂ ਡੀਪਰ ਇਨਟੂ ਹਰਿਆਣਾ ਵੀ ਜਾਓਗੇ ਤਾਂ ਤੁਹਾਨੂੰ ਉੱਥੇ ਆਇਲਟਸ ਤੇ ਪੀਟੀਈ ਦੇ ਸੈਂਟਰ ਮਿਲਣਗੇ। ਹਰ ਇੱਕ ਫੈਮਿਲੀ ਨਹੀਂ ਤਾਂ ਹਰ ਇੱਕ ਪਿੰਡ ਚੋਂ ਕਾਫੀ ਨੌਜਵਾਨ ਪੜ੍ਹਾਈਆਂ ਨੂੰ ਟਵੈਲਥ ਤੋਂ ਬਾਅਦ ਛੱਡ ਕੇ ਆਇਲਟਸ ਤੇ ਪੀਟੀਈ ਦੀ ਤਿਆਰੀ ਕਰਕੇ ਵਿਦੇਸ਼ ਉਡਾਰੀ ਦੀਆਂ ਤਿਆਰੀਆਂ ਕਰ ਰਹੇ ਹੁੰਦੇ ਨੇ। ਤੇ ਤੁਸੀਂ ਜੇ ਬਾਹਰ ਵੀ ਤੁਸੀਂ ਤੁਹਾਡਾ ਗੇੜੀ ਵੱਜਦੀ ਹੁੰਦੀ ਹੈ, ਉੱਥੇ ਵੀ ਤੁਸੀਂ ਦੇਖੋਗੇ ਕਿ ਸੰਖਿਆ ਹਰਿਆਣਾ ਦੇ ਲੋਕਾਂ ਦੀ ਵੀ ਉੱਥੇ ਹੁਣ ਵਿਜ਼ੀਬਲ ਹੋ ਗਈ।
ਹਾਂਜੀ।
ਪਹਿਲਾਂ ਸ਼ਾਇਦ ਭਾਲੇ ਲੱਭਣੇ ਪੈਂਦੇ ਸੀ ਕਿ ਵੀ ਇਹ ਕੋਈ ਹਰਿਆਣੇ ਦਾ ਹੈਗਾ, ਹੁਣ ਉਹ ਵਿਜ਼ੀਬਲ ਹੋ ਗਏ, ਯਾਨੀ ਕਿ ਪ੍ਰੋਬਲਮਸ ਆਰ ਸੇਮ। ਹੁਣ ਪੰਜਾਬ ਸਾਡਾ ਸਿਸਟਰ ਸਟੇਟ ਹੈ।
ਨਹੀਂ ਨਹੀਂ, ਹੁਣ ਹੁਣ ਤਾਂ ਹਰਿਆਣਾ ਕੇ ਛੋਰੇ ਸਭੀ ਜਗ੍ਹਾ ਮਿਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਸ ਕਰਕੇ ਉਹ ਚੀਜ਼ ਤੋਂ ਵੀ ਹਰਿਆਣਾ ਹੁਣ ਅਛੂਤਾ ਨਹੀਂ ਰਿਹਾ। ਤੇ ਉਹਦੇ 'ਚ ਵੀ ਦੇਖੋ, ਘਰ ਬਾਰ ਛੱਡ ਕੇ ਕੋਈ ਬਾਹਰ ਨਹੀਂ ਜਾਣਾ ਚਾਹੁੰਦਾ ਹੁੰਦਾ, ਸਭ ਦੇ ਮਾਪੇ, ਦਾਦਾ ਦਾਦੀ, ਹੋਰ ਸਭ ਰਿਸ਼ਤੇਦਾਰ ਇੱਥੇ ਹੁੰਦੇ ਹੈ। ਲੇਕਿਨ ਆਪਣੇ ਫਿਊਚਰ ਲਈ ਜੇ ਕੁਝ ਬੱਚੇ ਜਾ ਵੀ ਰਹੇ ਨੇ ਤਾਂ ਉਹ ਗਲਤ ਨਹੀਂ ਹੈ, ਕਿਉਂਕਿ ਗਲੋਬਲਾਈਜੇਸ਼ਨ ਵਿੱਚ ਇਹ ਵੀ ਇੱਕ ਚੀਜ਼ ਸਾਹਮਣੇ ਆਈ ਹੈ ਕਿ ਵੀ ਚਲੋ ਜਿੱਥੇ ਅਪਰਚੁਨਿਟੀ ਮਿਲਦੀ ਹੈ, ਜੇ ਤੁਸੀਂ ਇੱਥੇ ਹਰਿਆਣੇ 'ਚ ਪੀ ਐਚ ਡੀ ਨੂੰ ਬਾਈ ਹਜ਼ਾਰ ਦੀ ਨੌਕਰੀ ਮਿਲੇਗੀ, ਸਿਰਫ ਰੁਪੀਸ ਬਾਈ ਹਜ਼ਾਰ ਦੀ, ਤੇ ਸਾਡੀ ਫਿਫਥ ਬਿਗੇਸਟ ਇਕਨੋਮੀ ਦਾ ਉਹਦਾ ਉਸ ਪੀ ਐਚ ਡੀ ਪੜ੍ਹੇ ਬੰਦੇ ਨੂੰ ਕੀ ਫਾਇਦਾ? ਪਰ ਅਨਪੜ੍ਹ ਨੂੰ ਤਾਂ ਆਪਾਂ ਚਲੋ ਗੱਲ ਹੀ ਕੀ ਕਰਨੀ ਹੈ, ਜਿਹੜਾ ਵਿਚਾਰਾ ਲੇਬਰ ਕਲਾਸ ਵਿੱਚ ਹੈ। ਇਹ ਮੈਨੂੰ ਇੰਨਾ ਹੈ ਕਿ ਅੱਜ ਦੇ ਬਾਰੇ ਦੱਸਣਾ ਚਾਹੁੰਦਾ ਸੀ ਜੀ। ਤੇ ਇਹ ਇੰਪੈਕਟ ਦੇਖੋ, ਐਤਕੀ ਐਂਟੀ ਇਨਕੰਬੈਂਸੀ ਬੀਜੇਪੀ ਵਿੱਚ ਲਈ ਹੈਗੀ ਹੈ ਬਹੁਤ ਵੱਡੀ, ਤੇ ਬੀਜੇਪੀ ਨੇ ਆਪਣੇ ਲਈ ਇਹ ਖੁਦ ਹੀ ਇਹ ਇਹ ਪ੍ਰੋਬਲਮਸ ਖੜੀਆਂ ਕੀਤੀਆਂ ਪਿਛਲੇ ਜਿਹੜੇ ਸਾਢੇ ਚਾਰ ਸਾਲ ਸੀ। ਖਾਸ ਕਰਕੇ ਸਾਡੇ ਪਿਛਲੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਸਾਨੂੰ ਸਭ ਨੂੰ ਇੱਕੋ ਜਿਹਾ ਕਰਤਾ, ਚਾਹੇ ਉਹ ਸ਼ਹਿਰ ਹੈ ਚਾਹੇ ਪਿੰਡ ਹੈ, ਉਹ 'ਚ ਕੋਈ ਫਰਕ ਨਹੀਂ ਛੱਡਿਆ, ਸਾਰਿਆਂ 'ਚ ਮਤਲਬ ਫਰਸਟ੍ਰੇਸ਼ਨ ਇੱਕੋ ਜਿਹੀ ਕਰ ਦਿੱਤੀ ਹੈ।
ਤੁਹਾਡੇ ਇਲਾਕਾ ਥੋੜ੍ਹਾ ਜਿਹਾ ਇੱਕ ਜਿਹੜੀ ਸਰਸਾ ਲੋਕ ਸਭਾ ਹਲਕਾ, ਉਹਦੇ ਬਾਰੇ ਥੋੜ੍ਹਾ ਜਿਹਾ ਡਿਫਰੈਂਟ ਹੈਗਾ ਵੀ ਉੱਥੇ ਨੌ ਜਿਹੜੇ ਵਿਧਾਨ ਸਭਾ ਹਲਕੇ, ਉੱਥੇ ਤਾਂ ਅੱਠ ਬੀਜੇਪੀ ਦੇ ਉਮੀਦਵਾਰ ਰਹਿ ਗਏ, ਇੱਕ ਤਾਂ ਇਹਨਾਂ ਨੇ ਵਿਡਰਾ ਕਰ ਲਿਆ ਸਿਰਸੇ ਦਾ, ਬਾਕੀ ਵੀ ਕਹਿੰਦੇ ਉੱਥੇ ਕੋਈ ਪੈਰ ਲੱਗਣ ਦੀ ਪੋਸੀਬਿਲਿਟੀ ਨਹੀਂ, ਕੋਈ ਮੁਕਾਬਲਾ ਤਾਂ ਹੋ ਸਕਦਾ, ਬੀਜੇਪੀ ਕਿਸੇ ਵੀ ਹਲਕੇ 'ਚ ਜਿੱਤਣ ਦੀ ਸਥਿਤੀ 'ਚ ਨਹੀਂ।
ਜੀ, ਨੌ ਵਿੱਚੋਂ ਇੱਕ ਰਤੀਆ ਵਿੱਚ ਮਾਮੂਲੀ ਮੁਕਾਬਲਾ ਹੈ, ਜਿੱਥੇ ਸੁਨੀਤਾ ਦੁੱਗਲ ਜਿਹੜੇ ਸਾਡੇ ਪੂਰਵ ਐਮਪੀ ਹੁੰਦੇ ਸੀ, ਉਹ ਖਲੋਤੇ ਹਨ।
ਹਾਂਜੀ ਹਾਂਜੀ।
ਤੇ ਉਸ ਤੋਂ ਇਲਾਵਾ ਵੈਸੇ ਉਹਨਾਂ ਨੂੰ ਵੀ ਕੋਈ ਵਿਨਰ ਨਹੀਂ ਮੰਨਿਆ ਜਾਂਦਾ, ਲੇਕਿਨ ਕੰਟੈਸਟ ਵਿੱਚ ਉਹ ਹੈਗੇ ਨੇ। ਉਸ ਤੋਂ ਇਲਾਵਾ ਜੇ ਨੌ ਦੇ ਨੌ ਹਲਕੇ ਆ ਤਾਂ ਉਹਦੇ 'ਚ ਕਾਂਗਰਸ ਹੀ ਜ਼ਿਆਦਾ ਹੈ। ਤਿੰਨ ਕੁ ਅਸੈਂਬਲੀ ਹਲਕਿਆਂ ਵਿੱਚ ਆਈਐਨਐਲਡੀ ਦਾ ਅਪਰ ਅਪਰ ਹੈਂਡ ਕਹਿ ਸਕਦੇ ਹੋ ਜਾਂ ਇਨ ਗੁੱਡ ਕੰਟੈਸਟ ਕਹਿ ਸਕਦੇ।
ਦੋ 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 ਦੀ ਤਾਂ ਚਰਚਾ ਮੈਂ ਸੁਣੀ ਹੈ, ਜਿਹੜਾ ਐਲਨਾਬਾਦ ਆ, ਰਾਣੀਆਂ, ਉੱਥੋਂ ਦਾ ਸੁਣੀ, ਤੀਜਾ ਹਲਕੇ ਦੀ।
ਥੋੜਾ ਜਿਹਾ ਨਰਵਾਣੇ ਨਰਵਾਣੇ ਦਾ ਵੀ ਕਈ ਵਾਰੀ ਜ਼ਿਕਰ ਆਉਂਦਾ ਹੈ ਜੀ, ਲੇਕਿਨ ਕਿਉਂਕਿ ਤੁਸੀਂ ਇਹ ਦੇਖਦੇ ਹੋ ਕਿ ਅੱਜ ਕੱਲ੍ਹ ਇੰਨਾ ਫਾਸਟ ਹੋ ਗਿਆ ਹੈ ਕਿ ਸਵੇਰ ਕੁਝ ਗੱਲ ਹੋ ਰਹੀ ਹੈ, ਦੁਪਹਿਰ ਨੂੰ ਕੁਝ ਤੇ ਸ਼ਾਮ ਨੂੰ ਹੋਰ, ਤੇ ਇਸ ਨੂੰ ਵੀ ਅਸੀਂ
ਪਰ ਜੇ ਇਹ ਹੈਗਾ ਤਾਂ ਅੱਜ ਅੱਜ ਜਿਹੜੀਆਂ ਰਾਹੁਲ ਗਾਂਧੀ ਦੀਆਂ ਰੈਲੀਆਂ, ਉਹਨਾਂ ਦਾ ਵੀ ਤੇ ਹਰਿਆਣੇ 'ਚ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਇਕਜੁੱਟ ਹੋ ਕੇ ਇਹਦਾ ਵੀ ਤਾਂ ਇੰਪੈਕਟ ਪਏਗਾ, ਇਹਦੇ ਨਾਲ ਵੀ ਤਾਂ ਹੁਲਾਰਾ ਮਿਲੇਗਾ।
ਇਹ ਡੈਫੀਨਿਟਲੀ ਇਹਦਾ ਅਸਰ ਪਏਗਾ। ਤੇ ਕਈ ਕੈਂਡੀਡੇਟ ਇਹੋ ਜਿਹੇ ਹੈ ਕਿ ਜਿਵੇਂ ਮੈਂ ਸਰਸੇ ਦੀ ਰਾਣੀਆਂ ਸੀਟ ਦੀ ਗੱਲ ਕਰਾਂ, ਉਹ ਸਾਡੇ ਪੱਤਰਕਾਰ ਭਾਈਚਾਰੇ ਵਿੱਚੋਂ ਹੀ ਸਰਵ ਮਿੱਤਰ ਉੱਥੇ ਖਲੋਤੇ ਨੇ ਤੇ ਉਹਨਾਂ ਨੂੰ ਅਸੀਂ ਬਹੁਤ ਹੀ ਪਿਛੜਿਆ ਹੋਇਆ ਮੰਨ ਰਹੇ ਸੀਗੇ ਜਿਹੜੀ ਉੱਥੋਂ ਦੀ ਰੇਸ ਹੈ, ਲੇਕਿਨ ਅੱਜ ਸੁਣਨ ਵਿੱਚ ਆਈ ਹੈ ਕਿ ਹੌਲੀ ਹੌਲੀ ਉਹ ਵੀ ਉਹਨਾਂ ਦਾ ਜਿਹੜਾ ਗ੍ਰਾਫ ਹੈ ਉਹ ਵੱਧ ਰਿਹਾ ਹੈ।
ਹਾਂਜੀ ਹਾਂਜੀ। ਕੰਬੋਜ ਨੇ ਜਿਹੜੇ।
ਇਹ ਤਾਂ ਨਹੀਂ ਮੈਂ ਕਹਿ ਰਿਹਾ ਕਿ ਉਹ ਜਿੱਤਣ ਦੀ ਸਥਿਤੀ 'ਚ ਆ ਗਏ ਨੇ, ਤਾਂ ਇਹ ਇਹ ਮੇਰਾ ਖਿਆਲ ਇਹ ਨਹੀਂ ਹੈ ਕਿ ਉਹਨਾਂ ਨੇ ਕੋਈ ਮਿਹਨਤ ਇੱਕਦਮ ਜ਼ਿਆਦਾ ਕਰ ਲਈ। ਜਿਹੜਾ ਯੂਨਿਟੀ ਹੈ ਇਹਦੇ ਕਰਕੇ ਜਿਹੜੇ ਕਾਂਗਰਸ ਦੇ ਲੀਡਰ ਜਿਨ੍ਹਾਂ ਨੂੰ ਜਿਹੜੇ ਟਿਕਟ ਦੇ ਚਾਹਵਾਨ ਸੀ, ਜਿਹੜੇ ਘਰੇ ਬੈਠੇ ਸੀ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਥੋੜਾ ਜਿਹਾ ਮੂਵਮੈਂਟ ਆਪਣੀ ਕਰਨੀ ਪਏਗੀ, ਚਾਹੇ ਆਪਣੇ ਆਪ ਨੂੰ ਪਾਰਟੀ ਵਿੱਚ ਆਪਣੀ ਹੋਂਦ ਦਿਖਾਉਣ ਲਈ ਕਰਨੀ ਪਏ, ਚਾਹੇ ਇੱਕ ਜੈਨੂਇਨ ਉਹਨਾਂ 'ਚ ਇੱਕ ਉਤਸ਼ਾਹ ਆ ਗਿਆ ਹੋਏ ਕਿ ਵੀ ਚਲੋ ਹੁਣ ਆਪਾਂ ਵੀ ਚੱਲ ਕੇ ਆਪਣੇ ਕੈਂਡੀਡੇਟਸ ਦੇ ਨਾਲ ਖਲੋਈਏ, ਤਾਂ ਇਸ ਕਰਕੇ ਉਹ ਵੀ।
ਹਾਂਜੀ। ਤੇ ਇਹਨਾਂ ਦੇ ਇਹਨਾਂ ਦੇ ਵਿੱਚੋਂ ਸਭ ਤੋਂ ਅਹਿਮ ਤਾਂ Kumari Selja, ਜਿਹੜੇ ਪ- ਪਿਛਲੇ ਕਾਫੀ ਦਿਨ ਐਕਟਿਵ ਨਹੀਂ ਰਹੇ, ਹੁਣ ਅੱਜ ਤੋਂ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ। ਰਾਹੁਲ ਗਾਂਧੀ ਨਾਲ ਉਹਨਾਂ ਨੇ ਸਟੇਜ ਸਾਂਝੀ ਕੀਤੀ, ਉਹਨਾਂ ਨੇ ਵੀ ਕਿਹਾ ਵੀ ਕਾਂਗਰਸ ਨੂੰ ਜਿਤਾਉਣ ਲਈ ਹੀ ਅਸੀਂ ਜ਼ੋਰ ਲਾਵਾਂਗੇ, ਸਾਡਾ ਯਤਨ ਹੋਏਗਾ ਕਿ ਭਾਜਪਾ ਤੋਂ ਛੁਟਕਾਰਾ ਪਾਇਆ ਜਾਵੇ।
ਵੇਖੋ ਜੀ, Kumari Selja ਨੂੰ ਮੈਂ ਕਾਫੀ ਅਰਸੇ ਤੋਂ ਜਾਣਦਾ ਹਾਂ ਤੇ ਮੈਂ ਸਮਝਦਾ ਕਿ ਹਰਿਆਣੇ ਦੇ ਉਹ ਸਭ ਤੋਂ ਮੈਚਿਓਰਡ ਇਨ ਥਾਟਸ ਲੀਡਰ ਨੇ, ਵੀ ਬੜਾ ਉਹਨਾਂ ਦੇ ਨਾ ਕਲੀਅਰ ਮਾਈਂਡ ਹੈਗਾ ਉਹਨਾਂ ਦਾ। ਤੇ ਉਹ ਪਿੱਛੇ ਜੇ ਖੱਟਰ ਸਾਹਿਬ ਨੇ ਪਤਾ ਨਹੀਂ ਕੀ ਸੋਚ ਕੇ ਕਿਹਾ ਕਿ ਤੁਸੀਂ ਬੀਜੇਪੀ ਜੁਆਇਨ ਕਰ ਲਓ।
ਬੇ- ਬੀਜੇਪੀ ਸ਼ਾਮਲ।
ਤੇ ਵੈਸੇ ਤਾਂ ਉਹ ਲੋਕਾਂ ਨੇ ਇਸ ਤਰ੍ਹਾਂ ਵੀ ਦੇਖਿਆ ਕਿ ਇਹਦਾ ਮਤਲਬ ਬੀਜੇਪੀ ਦੇ ਕੋਲ ਲੀਡਰ ਹੀ ਨਹੀਂ ਹੈ, ਕਿ ਉਹ ਪਹਿਲਾਂ ਵੀ ਲੈ ਰਹੇ ਸੀ ਦੂਸਰੀ ਪਾਰਟੀ ਤੋਂ, ਹੁਣ ਵੀ ਲਾਸਟ ਮੌਕੇ ਤੇ ਉਹ ਇੰਪੋਰਟ ਕਰਨਾ ਚਾਹੁੰਦੇ ਨੇ। ਲੇਕਿਨ ਉਸ ਦਾ ਜਵਾਬ ਉਹਨਾਂ ਨੇ, ਸ਼ੈਲਜਾ ਜੀ ਨੇ ਬੜਾ ਡਟ ਕੇ ਦਿੱਤਾ ਕਿ ਸਾਡੀ ਸਾਡਾ ਪਰਿਵਾਰ ਤਾਂ ਕਾਂਗਰਸ ਦੇ ਤਿਰੰਗੇ ਵਿੱਚ ਹੀ ਲਿਪਟ ਕੇ ਜਾਂਦਾ ਹੈ, ਤੇ ਇਸੇ ਤਰ੍ਹਾਂ ਹੀ ਮੈਂ ਵੀ ਕਾਂਗਰਸ ਦੇ ਤਿਰੰਗੇ ਵਿੱਚ ਹੀ ਲਿਪਟ ਕੇ ਇਸ ਦੁਨੀਆ ਤੋਂ ਵਿਦਾ ਹੋਊਂਗੀ, ਤੇ ਇਹ ਚੀਜ਼ ਕੋਈ ਸੋਚੇ ਵੀ ਨਾ।
ਹਾਂਜੀ
ਤੇ ਇਹ ਉਹਨਾਂ ਦੀ ਜਿਹੜੀ ਇਹ ਮੈਸੇਜ ਸੀਗਾ, ਇਹ ਬੜਾ ਸਟਰੋਂਗ ਮੈਸੇਜ ਸੀ। ਤੇ ਉਹ ਜਿਹੜਾ ਇੱਕ ਵਾਰ ਨਹੀਂ ਚੱਲੇ, ਚਲੋ ਇਹ ਪਤਾ ਹੈ ਜੀ ਇਲੈਕਸ਼ਨ ਵਿੱਚ ਕਈ ਵਾਰ ਐਨਰਜੀ ਵੀ ਆਪਣੀ ਸੰਭਾਲ ਕੇ ਰੱਖਣੀ ਪੈਂਦੀ ਹੈ। ਕਈ ਵਾਰ ਤੁਸੀਂ ਇੱਕੋ ਹੀ ਤਰ੍ਹਾਂ ਦੇਖੋ, ਔਰ ਇੱਕ ਮੇਰੇ ਕੋਲ ਜਿਹੜੀ ਅੱਜ ਗੱਲ ਹੈ, ਤੁਸੀਂ ਮੈਨੂੰ ਕੱਲ੍ਹ ਫੇਰ ਜੋੜੋਗੇ ਤਾਂ ਇਹੋ ਹੀ ਗੱਲਾਂ ਮੈਂ ਫੇਰ ਕਰ ਦੇਣੀ ਹੈ। ਤਾਂ ਵਾਰੀ ਵਾਰੀ ਕਈ ਵਾਰੀ ਨਾ ਰੈਪੀਟੀਸ਼ਨ ਦੀ ਬਜਾਏ ਉੱਘੇ ਲੀਡਰ ਸੋਚਦੇ ਆ ਕਿ ਵੀ ਚਲੋ ਕੋਈ ਨਹੀਂ, ਆਪਣਾ ਜਦੋਂ ਮੌਕਾ ਆਏਗਾ ਆਪਣੀ ਕੈਂਪੇਨਿੰਗ ਸ਼ੁਰੂ ਕਰਾਂਗੇ। ਥੋੜ੍ਹਾ ਗੁੱਸਾ ਗਿਲਾ ਵੀ ਹੁੰਦਾ ਜਦੋਂ ਸੀਟਸ ਦੀ ਐਲੋਕੇਸ਼ਨ ਹੁੰਦੀ ਹੈ ਕਿ ਉਹਨਾਂ ਦੇ ਉੱਤੇ ਜਿਹੜੇ ਕੈਂਡੀਡੇਟ ਨਿਰਭਰ ਕਰ ਰਹੇ ਹੁੰਦੇ, ਜੇ ਉਹਨਾਂ ਨੂੰ ਸੀਟਾਂ ਨਹੀਂ ਮਿਲਦੀਆਂ ਤਾਂ ਉਹਨਾਂ ਦਾ ਇੱਕ ਜੈਨੂਇਨ ਉਲਾਂਭਾ ਵੀ ਹੁੰਦਾ ਆਪਣੀ ਲੀਡਰ ਦੇ ਪ੍ਰਤੀ ਕਿ ਤੁਸੀਂ ਤਾਂ ਸਾਨੂੰ ਆਪਣੀ ਸੀਟ ਵੀ ਐਲੋਕੇਟ ਨਹੀਂ ਕਰਾ ਸਕੇ, ਅਸੀਂ ਜਾਈਏ ਤੇ ਕਿੱਥੇ ਜਾਈਏ। ਲੇਕਿਨ ਓਵਰ ਦਾ ਟਾਈਮ ਜਿਹੜੀ ਸਰਕਾਰ ਦਾ ਦੀ ਸੰਭਾਵਨਾ ਹੋਏ ਕਿ ਸ਼ਾਇਦ ਇਹ ਸਰਕਾਰ ਆਏਗੀ, ਉੱਥੇ ਰੋਸੇ ਰਾਸੇ ਥੋੜ੍ਹੇ ਚਿਰ ਬਾਅਦ ਗੁੱਸੇ ਨਿਕਲ ਜਾਂਦੇ ਹੁੰਦੇ ਆ, ਤੇ ਉਹ ਥੋੜ੍ਹਾ ਜਿਹਾ ਲੱਗਦਾ ਹਰਿਆਣਾ 'ਚ ਵੀ ਇਹ ਚੀਜ਼ ਹੁਣ ਨਜ਼ਰ ਆ ਰਹੀ ਹੈ ਕਿ ਦੁਬਾਰਾ ਤੋਂ ਕਾਂਗਰਸ ਦੇ ਲੋਕਾਂ ਨੇ ਆਪਣੇ ਆਪ ਨੂੰ ਰੀਐਡਜਸਟ ਕੀਤਾ ਹੈ ਕਿ ਵੀ ਜੇ ਟੀਸੀ ਦਾ ਬੇਰ ਨਹੀਂ ਤੇ ਹੋ ਸਕਦਾ ਕੋਈ ਹੇਠਲੀਆਂ ਟਾਹਣੀਆਂ ਤੋਂ ਸਾਨੂੰ ਕੁਝ ਨਾ ਕੁਝ ਲੱਭ ਜਾਏ ਤੇ ਵਾਪਸ ਆਪਾਂ ਆਪਣੇ ਜਿਹੜੇ ਘਰ 'ਚ ਬੈਠੇ ਹੈ ਉੱਥੇ ਹੀ ਕੁਝ ਨਾ ਕੁਝ ਆਪਾਂ ਐਕਟੀਵਿਟੀਜ਼ ਕਰੀਏ।
ਹਾਂ
ਤੇ ਇੱਕ ਹਰਿਆਣੇ 'ਚ ਮੈਂ ਵੈਸੇ ਹੁਣ ਕਿਉਂਕਿ ਕਾਫੀ ਲੰਬਾ ਹੋ ਚੱਲਿਆ ਆਪਣਾ ਪ੍ਰੋਗਰਾਮ, ਖਤਮ ਕਰਨ ਦਾ ਟਾਈਮ ਹੋਏਗਾ, ਇੱਕ ਜਾਟ ਵਰਸਸ ਨਾਨ ਜਾਟ, ਇਹ ਵੀ ਚੀਜ਼ਾਂ ਬੜੀਆਂ ਡਿਬੇਟਸ ਵਿੱਚ ਚੱਲਦੀਆਂ।
ਹਾਂਜੀ ਹਾਂਜੀ
ਤੇ ਮੈਂ ਇੱਕ ਡਿਬੇਟ 'ਚ ਕਿਹਾ ਸੀਗਾ ਜੀ ਦੇਖੋ ਇਹ ਗੱਲਾਂ ਇੱਕ ਨਾ ਇਸ ਤਰ੍ਹਾਂ ਸਟੋਰੀ ਜਿੱਦਾਂ ਫੇਅਰੀ ਟੇਲਸ ਵਾਲੀਆਂ ਗੱਲ ਹੋ ਗਈਆਂ ਕਿ ਜਦੋਂ ਦਾ ਦੇਖੋ ਕਿਸਾਨ ਅੰਦੋਲਨ ਹੋਇਆ ਨਾ, ਇਹ ਠੀਕ ਹੈ ਕਿ ਅਸੀਂ ਉਸ ਸ਼ਬਦ ਅਸੀਂ ਜਾਟ ਪ੍ਰਯੋਗ ਕਰਾਂਗੇ।
ਹੂੰ ਹੂੰ
ਪਹਿਲਾਂ ਜਾਟ ਵਿੱਚ ਦੋ ਹੀ ਆਮ ਤੌਰ ਤੇ ਲਏ ਜਾਂਦੇ ਸੀ ਕਿ ਜੱਟ ਸਿੱਖ ਤੇ ਜਾਟ, ਕਿ ਇਹੋ ਹੀ ਜਾਟ ਹੈ। ਪਰ ਤੁਸੀਂ ਵੀ ਦੇਖੋ ਕਿਸਾਨ ਅੰਦੋਲਨ ਬਾਰਡਰ ਤੇ ਵੀ ਜਾ ਕੇ ਦੇਖਿਆ, ਪੰਜਾਬ ਵਾਲੇ ਤੇ ਵੀ ਤੇ ਦਿੱਲੀ ਵਾਲੇ ਤੇ ਵੀ, ਤੇ ਇਹ ਕੀ ਇਹ ਦੋ ਇਹ ਦੋ ਜਿਹੜੇ ਬੰਦੇ ਨੇ ਜੱਟ ਸਿੱਖ ਤੇ ਜਾਟ, ਕੀ ਇਹ ਹਰਿਆਣਾ ਦਾ ਇਹ ਕੀ ਜਿਹੜਾ ਕਿਸਾਨ ਅੰਦੋਲਨ ਕੇਵਲ ਇਹ ਦੋ ਦੋ ਜਿਹੜੀਆਂ ਪ੍ਰਜਾਤੀਆਂ ਕਹਿਣਾ ਗਲਤ ਨਹੀਂ, ਕਿ ਇਹਨਾਂ ਦੇ ਸਿਰ ਤੇ ਹੀ ਕਾਮਯਾਬ ਹੋਇਆ ਸੀ?
ਹਾਂਜੀ, ਮੈਂ ਤਾਂ ਕਈ ਵਾਰੀ ਗਿਆ ਨਾ, ਮੇਰੇ ਖਿਆਲ ਦਰਜਨ ਵਾਰ ਗਿਆ ਹੋਊਂਗਾ।
ਨਹੀਂ, ਇਹਦੇ 'ਚ ਕੰਬੋਜ ਵੀ ਸੀ, ਕੰਬੋਜ ਸਿੱਖ ਵੀ ਸੀ, ਇਹਦੇ 'ਚ ਹੋਰ ਵੀ ਐਸ ਸੀ ਐਸ ਟੀ ਵੀ ਸੀ, ਇਹਦੇ 'ਚ ਹਰ ਉਹ ਹਰ ਉਹ ਬੰਦਾ ਸੀ ਜਿਹੜਾ ਪੀਜ਼ੈਂਟਰੀ ਨਾਲ ਜੁੜਿਆ ਸੀ, ਜਿਹੜੀ ਖੇਤੀ ਦੇ ਕਿੱਤੇ ਨਾਲ ਜੁੜਿਆ ਸੀ।
ਬਹੁਤ ਸਾਰੇ ਤਰ੍ਹਾਂ ਦੇ ਲੋਕ ਸੀਗੇ, ਮਤਲਬ ਬਿਲਕੁਲ ਆੜ੍ਹਤੀਏ ਵੀ ਸੀਗੇ।
ਜ਼ਰੂਰੀ ਨਹੀਂ ਉਹ ਹਲ ਵਾਹ ਰਿਹਾ ਹੋਏ, ਉਹਦੀ ਪਿੰਡ 'ਚ ਵਰਕਸ਼ਾਪ ਹੋ ਸਕਦੀ ਹੈ, ਉਹ ਐਂਸਿਲਰੀ। ਮੈਂ ਉਹ ਸਾਰਿਆਂ ਨੂੰ ਜਾਟ ਕਹਿੰਦਾ। ਜੇ ਤੁਸੀਂ ਉਵੇਂ ਜਾਟ ਵਰਸਸ ਨਾਨ ਜਾਟ ਕਹਿੰਦੇ ਹੋ ਤਾਂ yes, it is happening in Haryana. Haryana ਵੀ ਪੰਜਾਬ ਦੀ ਤਰ੍ਹਾਂ ਐਗਰੀਕਲਚਰ ਪ੍ਰਮੁੱਖ ਪ੍ਰਦੇਸ਼ ਹੈ। ਕਿੱਤਾ ਅਸੀਂ ਕੁਝ ਵੀ ਕਰਦੇ ਹੋਈਏ, ਕੋਈ ਮੰਡੀ 'ਚ ਕੰਮ ਕਰਦਾ ਹੋਏਗਾ, ਕੋਈ ਪਿੰਡ 'ਚ ਕਰਦਾ ਹੋਏਗਾ, ਤਾਂ ਯੈਸ, ਜਾਟ ਜਿਹੜਾ ਇੱਥੋਂ ਦਾ ਹੈਗਾ ਉਹ ਨਾਰਾਜ਼ ਹੈ। ਪਹਿਲਵਾਨ means all the sports persons, ਉਹ ਇੱਥੋਂ ਦੇ ਨਾਰਾਜ਼ ਹੈ। ਅਗਨੀਵੀਰ ਤੋਂ ਬਾਅਦ ਜਵਾਨ ਕਿਤੇ ਨਾ ਕਿਤੇ, ਮੈਨੂੰ ਮੇਰੇ ਕੋਲ ਆਂਕੜੇ ਸਹੀ ਨਹੀਂ, ਇਸ ਵੇਲੇ ਹਰਿਆਣੇ ਚੋਂ ਪੰਜਾਬ ਤੋਂ ਵੀ ਵੱਧ ਜਾਂਦੇ ਨੇ ਫੌਜਾਂ ਵਿੱਚ, ਉਹ ਵੀ ਨਾਰਾਜ਼ ਨੇ ਕਿ ਚਾਰ ਸਾਲ ਲਈ ਜਾ ਕੇ ਕਰਾਂਗੇ ਕੀ, ਫਿਰ ਆ ਚਲੇ ਵੀ ਜਾਵਾਂਗੇ ਤੇ ਵਾਪਸ ਆ ਕੇ ਕਿੱਥੇ ਜਾਵਾਂਗੇ। ਤੇ ਇੱਥੇ ਸਰਸਾ ਤਾਂ ਨਹੀਂ, ਲੇਕਿਨ ਹਿਸਾਰ ਤੇ ਹਿਸਾਰ ਤੋਂ ਪਰੇ ਕਾਫੀ ਆਰਮੀ ਟ੍ਰੇਨਿੰਗ ਦੇ ਦੀਆਂ ਅਕੈਡਮੀਜ਼ ਹੈ।
ਹਾਂਜੀ ਹਾਂਜੀ
ਉਹਨਾਂ ਅਕੈਡਮੀਜ਼ ਨੂੰ ਸਟੂਡੈਂਟਸ ਨਹੀਂ ਮਿਲ ਰਹੇ, ਕਿਉਂਕਿ ਉਹ ਸਟੂਡੈਂਟਸ ਕਹਿੰਦੇ ਆ ਜੀ ਦੇਖੋ ਜੀ, ਅਸੀਂ ਤਾਂ ਪਰਮਾਨੈਂਸੀ ਲਈ ਜਾਂਦੇ ਸੀ ਉੱਥੇ, ਕਿ ਰਿਟਾਇਰਮੈਂਟ ਤੱਕ ਸਾਡੀ ਫੈਮਿਲੀ ਨੂੰ ਵੀ ਕੋਈ ਵੱਡੀ ਫਿਕਰ ਵਾਲੀ ਗੱਲ ਨਹੀਂ, ਖੁਦਾ ਨਾ ਖਾਸਤਾ ਜੇ ਸ਼ਹੀਦ ਵੀ ਹੋ ਜਾਵਾਂਗੇ ਤਾਂ ਸਰਕਾਰ ਹੈਲਪਿੰਗ ਹੈਂਡ ਸਾਨੂੰ ਐਕਸਟੈਂਡ ਕਰੇਗੀ ਪਿੱਛੇ ਨੂੰ। ਤੇ ਉਹ ਹੁਣ ਸਪਿਰਿਟ ਜਿਹੜੀ ਸੀ ਉਹ ਮਿਸਿੰਗ ਹੈ, ਤੇ ਉਹ ਉਹਦਾ ਰੀਜ਼ਨ ਵੀ ਜਿਹੜੀ ਸੈਂਟਰਲ ਸਰਕਾਰ ਤੇ ਪਲੱਸ ਜਿਹੜੀ ਹਰਿਆਣਾ ਸਰਕਾਰ ਉਹਦੀ ਵਕਾਲਤ ਕਰਦੀ ਰਹੀ ਹੈ ਉਹ ਵੀ ਹੈ। ਜਾਂ ਕਿਉਂਕਿ ਦੇਖੀਏ ਗਲਤ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ ਪਾਲਿਸੀਜ਼ ਵਿੱਚ। ਐਕਸਪੈਰੀਮੈਂਟ ਜੇ ਸਰਕਾਰ ਨੇ, ਕੇਂਦਰੀ ਸਰਕਾਰ ਨੇ ਕੀਤਾ ਸੀ, ਹੋ ਸਕਦਾ ਵਧੀਆ ਸੋਚ ਨਾਲ ਹੀ ਕੀਤਾ ਹੋਏ, ਲੇਕਿਨ ਜੇ ਉਹ ਐਕਸਪੈਰੀਮੈਂਟ ਕਾਮਯਾਬ ਨਹੀਂ ਹੋਇਆ ਤਾਂ ਫਿਰ ਤੁਸੀਂ ਉਹਦੀਆਂ ਸਫਾਈਆਂ ਦੇਣ ਦੀ ਬਜਾਏ ਬੈਟਰ ਹੈ ਕਿ ਤੁਸੀਂ ਉਹ ਐਡਮਿਟ ਕਰਕੇ ਉਹਨੂੰ ਵਿਡਰਾ ਕਰ ਲਓ। ਲੋਕ ਕਹਿਣੇ ਵੀ ਚਲੋ ਠੀਕ ਹੈ, they tried it and they also exited, ਕਿ ਵੀ ਛੱਡੋ ਜੀ ਇਹਨੂੰ, ਹੁਣ ਨਹੀਂ ਇਹ ਫਿੱਟ ਨਹੀਂ ਆਇਆ, ਪੁਰਾਣਾ ਸਿਸਟਮ ਹੀ ਵਧੀਆ ਸੀ।
ਹਾਂਜੀ
ਲੇਕਿਨ ਉਹ ਇੱਕ ਜ਼ਿੱਦ ਦੇ ਚੱਲਦੇ ਸਰਕਾਰ ਪਹਿਲਾਂ ਕ੍ਰਿਸ਼ੀ ਕਾਨੂੰਨਾਂ ਤੇ ਅੜੀ ਰਹੀ, ਫਿਰ ਅਗਨੀਵੀਰ ਤੇ ਅੜੀ ਰਹੀ। ਪਹਿਲਵਾਨਾਂ ਦੀ ਤਾਂ ਬੜੀ ਜੈਨੂਇਨ ਸੀਗੀ, ਦੇਖੋ ਉਹਨੂੰ ਵਿਨੇਸ਼ ਵਿਨੇਸ਼ ਜਿਸ ਨੂੰ ਪਤਾ ਨਹੀਂ ਕੀ ਕੁਝ ਕਿਹਾ ਗਿਆ, ਉਹ ਨੀਅਰਲੀ ਗੋਲਡ ਮੈਡਲ ਲੈ ਲੈ ਕੇ ਉਹਨਾਂ ਨੇ ਆਣਾ ਸੀ ਇੰਡੀਆ।
ਹਾਂਜੀ ਹਾਂਜੀ
ਚਲੋ ਉਹ ਇੱਕ ਟੈਕਨੀਕਲ ਇਸ਼ੂ ਹੋ ਗਿਆ, ਲੇਕਿਨ ਹਰਿਆਣਾ ਦੇ ਲੋਕ ਉਹਨਾਂ ਨੂੰ ਜੇਤੂ ਹੀ ਮੰਨਦੇ ਨੇ ਤੇ ਉਹ ਇਲੈਕਸ਼ਨ ਵੀ ਇੱਥੇ ਲੜ ਰਹੇ ਨੇ। ਤੇ ਇਹ ਚੀਜ਼ਾਂ ਬਹੁਤ ਸਾਰੀਆਂ ਹਰਿਆਣੇ ਦੀ ਸਾਈਕੋਲੋਜੀ ਵਿੱਚ, ਜ਼ਿਹਨ ਵਿੱਚ ਹੈ। ਤੇ ਸਾਡੇ ਸ਼ਹਿਰ ਜਿਹੜੇ ਆ ਨਾ ਜੀ, ਸ਼ਹਿਰ ਹਰਿਆਣੇ 'ਚ ਬਹੁਤੇ ਨਹੀਂ ਹੈ, ਸ਼ਹਿਰ ਦੋ ਤਿੰਨ ਚਾਰ ਹੀ ਹੈ।
ਹਾਂਜੀ
ਬਾਕੀ ਹੁਣ ਸਰਸੇ ਵਰਗੇ ਨੂੰ ਤੁਸੀਂ ਸ਼ਹਿਰ ਕਹੋ ਤਾਂ ਗਲਤ ਗੱਲ ਹੈ।
ਨਹੀਂ ਨਹੀਂ ਜੀ, ਮੇਨ ਮੇਨ ਤਾਂ ਜੀਟੀ ਜੀਟੀ ਰੋਡ ਤੇ ਹੀ ਨੇ।
ਹਾਂਜੀ, ਜੇ ਸਰਸੇ ਵਰਗੇ ਨੂੰ ਤੁਸੀਂ ਡਿਸਟ੍ਰਿਕਟ ਹੋਣ ਦੇ ਬਜਾ ਬਾਵਜੂਦ ਸ਼ਹਿਰ ਕਹੋ ਤੇ ਇਹ ਕੋਈ ਸ਼ਹਿਰ ਸ਼ੁਰ ਨਹੀਂ ਹੈਗਾ, ਇਹ ਇੱਕ ਪਿੰਡ ਦਾ ਵੱਡਾ ਰੂਪ ਹੈ। ਇਹਨਾਂ 'ਚ ਉਹੀ ਫਲੇਵਰ ਚੱਲਦਾ ਜੋ ਸਾਡੇ ਪਿੰਡਾਂ ਵਿੱਚ ਚੱਲਦਾ।
ਠੀਕ। ਸੋ ਮਾਨ ਸਾਹਿਬ, ਤੁਸੀਂ ਸਾਡੇ ਨਾਲ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਧੰਨਵਾਦ ਜੰਮੂ ਸਾਹਿਬ, ਫੇਰ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ।
ਠੀਕ।
Thank you sir.